ਕਾਂਗਰਸੀ ਵਿਧਾਇਕ ਸੁਖਵਿੰਦਰ ਕੋਟਲੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ, ਤੈਨੂੰ ਬੰਦੇ ਦਾ ਪੁੱਤ ਬਣਾ ਕੇ ਹਟਾਂਗੇ।
ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ।
ਵਿਧਾਨ ਸਭਾ ਦਾ ਜਿਹੜਾ ਅੱਜ ਇਜਲਾਸ ਚੱਲਿਆ, ਸ਼ਬਦਾਂ ਦਾ ਮਿਆਰ ਥੱਲੇ ਡਿੱਗਦਾ ਗਿਆ।
ਸੱਤਾ ਧਿਰ ਨੂੰ ਵੀ ਇੰਨਾ ਫਤੂਰ ਨਹੀਂ ਚੜ੍ਹਨਾ ਚਾਹੀਦਾ, ਕੁਰਸੀ ਦਾ ਨਸ਼ਾ ਇੰਨਾ ਨਹੀਂ ਹੋਣਾ ਚਾਹੀਦਾ ਕਿ ਅਗਲੇ ਨੂੰ ਕੀੜੇ ਮਕੌੜੇ ਸਮਝੋ, ਕਿ ਜਿਵੇਂ ਸਾਹਮਣੇ ਵਾਲੇ ਬੰਦੇ ਤਾਂ ਬੰਦੇ ਹੀ ਨਹੀਂ। ਉਹਨਾਂ ਨੇ ਕਿਹਾ ਕਿ ਬੰਦੇ ਦਾ ਪੁੱਤ ਬਣਾ ਕੇ, ਉਹਨਾਂ ਨੇ ਤਾਂ ਇੱਥੋਂ ਤੱਕ ਵੀ ਚੈਲੰਜ ਕੀਤਾ। ਪ੍ਰਤਾਪ ਸਿੰਘ ਬਾਜਵਾ ਉੱਥੋਂ ਆਉਣਗੇ, ਮੁੱਖ ਮੰਤਰੀ ਭਗਵੰਤ ਮਾਨ 'ਚ ਹੈ ਹਿੰਮਤ ਆਉਣ ਲੜਨ ਚੋਣ ਵੀਹ ਸੌ ਚੌਵੀ ਦੀ, ਜੇ ਜ਼ਮਾਨਤ ਨਾ ਜ਼ਬਤ ਕਰਾਤੀ, ਸਤੌਜ ਪਿੰਡ ਨਾ ਭੇਜਤਾ। ਕਿ ਰੋਂਦਾ ਬੰਦਾ ਉਦੋਂ ਹੀ ਆ ਜਦੋਂ ਸੱਟ ਵੱਜਦੀ ਹੈ। ਮੁਰਦਾਬਾਦ ਦੇ ਅੱਜ ਨਾਅਰੇ ਲਾਏ ਗਏ ਸਰਕਾਰ ਦੇ ਖਿਲਾਫ, ਸਪੀਕਰ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ, ਤਾਂ ਉਸ ਦੇ ਵਿੱਚ ਐਮਐਲਏ ਕਾਂਗਰਸ ਦੇ ਸੁਖਵਿੰਦਰ ਕੋਟਲੀ ਸਭ ਤੋਂ ਵੱਧ ਐਕਟਿਵ ਨਜ਼ਰ ਆਏ। ਬਾਕੀ ਕੋਈ ਨਾ ਕੋਈ ਸਮਾਂ ਲੈ ਕੇ ਖੜ ਜਾਂਦੇ ਸੀ ਪਿੱਛੇ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਸੁਖਪਾਲ ਖਹਿਰਾ ਨੇ, ਸੁਖਜਿੰਦਰ ਰੰਧਾਵਾ ਨੇ, ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੇ ਆਗੂ। ਪਰ ਸੁਖਵਿੰਦਰ ਕੋਟਲੀ ਨੇ ਮਾਹੌਲ ਪੂਰੀ ਤਰ੍ਹਾਂ ਜਿਹੜੇ ਨਾਅਰੇਬਾਜ਼ੀ ਵਾਲਾ ਉਹ ਗਰਮ ਰੱਖਿਆ ਕਰਕੇ ਜਦੋਂ ਉਹਨਾਂ ਨੇ ਡਿਪਟੀ ਸੀਐਮ ਦੀ ਡਿਮਾਂਡ ਕਰਤੀ ਕਿ ਬਣਾਓ, ਫਿਰ ਜਦੋਂ ਇਸ ਦਾ ਜਵਾਬ ਜਦੋਂ ਮੁੱਖ ਮੰਤਰੀ ਨੇ ਜਿਹੜੇ ਸ਼ਬਦ ਵਰਤੇ ਕਿ ਜੁੱਤੀ ਸੰਘਾਓ, ਦੌਰਾ ਤਾਂ ਨਹੀਂ ਪੈ ਗਿਆ, ਇਸ ਤਰ੍ਹਾਂ ਦੀ ਜਦੋਂ ਗੱਲ ਕਹੀ ਤੇ ਉਹ ਬਰਦਾਸ਼ਤ ਨਹੀਂ ਉਹਨਾਂ ਨੇ ਕੀਤੀ, ਉਹ ਦਿਲ ਤੇ ਲਾ ਗਏ ਤੇ ਰੋਣ ਲਈ ਵੀ ਮਜਬੂਰ ਹੋ ਗਏ। ਇਸ ਤਰ੍ਹਾਂ ਨਹੀਂ ਸੀ ਪੇਸ਼ ਆਉਣਾ ਚਾਹੀਦਾ ਮੁੱਖ ਮੰਤਰੀ ਨੂੰ। ਵਿਰੋਧੀ ਜੇਕਰ ਤੁਹਾਨੂੰ ਕੋਈ ਸਵਾਲ ਕਰ ਰਿਹਾ ਹੈ ਜਾਂ ਕਿਸੇ ਮੁੱਦੇ ਦੇ ਉੱਤੇ ਸਵਾਲ ਖੜੇ ਕਰ ਰਿਹਾ ਤੇ ਉਸ ਦਾ ਜਵਾਬ ਦੇਣਾ ਸੱਤਾ ਧਿਰ ਦਾ ਕੰਮ ਹੈ। ਪਰ ਜਿੱਥੋਂ ਤੱਕ ਰਹੀ ਗੱਲ ਵਿਰੋਧੀਆਂ ਦੀ, ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ, ਸਮਾਂ ਉਹਨਾਂ ਨੇ ਵੀ ਨਹੀਂ ਸਹੀ ਢੰਗ ਨਾਲ ਵਰਤਿਆ। ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਪਤਾ ਲੱਗ ਗਈ ਹੈ ਕਿ ਪੰਜਾਬ ਦੀ ਜਨਤਾ ਚਾਹੁੰਦੀ ਕੀ ਹੈ। ਜਦੋਂ ਉਹ ਕੋਈ ਨਾ ਕੋਈ ਟੋਟਕਾ ਲੈ ਕੇ ਆਉਂਦੇ ਆ ਦਿਨ ਦੇ ਵਿੱਚ, ਹਾਲਾਂਕਿ ਉਹਨੇ ਪਿੱਛੇ ਜੇ ਵੀ ਕਿਹਾ ਕਿ ਮੈਂ ਕੋਈ ਅੱਧੇ ਘੰਟੇ ਦੀ ਖਬਰ ਬਣਾਉਣ ਵਾਸਤੇ ਨਹੀਂ ਕਹਿੰਦਾ, ਤਾਲਾ ਤੇ ਜਿਹੜੀ ਚਾਬੀ ਹੈ ਉਹ ਸਪੀਕਰ ਸਾਹਿਬ ਨੂੰ ਲਿਆ ਕੇ ਉਹਨਾਂ ਨੇ ਫੜਾਤਾ ਕਿ ਬਾਹਰ ਨਾ ਜਾਣ ਦਿਓ, ਕਿਉਂਕਿ ਵਿਰੋਧੀਆਂ ਕੋਲ ਸੱਚ ਬਰਦਾਸ਼ਤ ਨਹੀਂ ਹੋਣਾ। ਅਸੀਂ ਕਰਾਂਗੇ ਜਿਹੜੀ ਗੱਲ ਇਹਨਾਂ ਤੋਂ ਸੁਣੀ ਨਹੀਂ ਜਾਣੀ, ਜਿਹੜਾ ਅਸੀਂ ਕੰਮ ਕੀਤਾ ਵਿਰੋਧੀ ਤਾਂ ਬਦਲਾ ਜਾਣਗੇ, ਬੁਖਲਾਹਟ ਵਿੱਚ ਆ ਜਾਣਗੇ, ਇਸ ਕਰਕੇ ਬਾਹਰ ਨਹੀਂ ਜਾਣ ਦੇਣਾ। ਕਿ ਸੋਸ਼ਲ ਮੀਡੀਆ ਤੇ ਵਿਕਦਾ ਕੀ ਹੈ, ਸੁਣਿਆ ਕੀ ਜਾਂਦਾ ਹੈ। ਬਜਟ ਦੇ ਉੱਤੇ ਤੁਸੀਂ ਵੇਖਿਓ ਕਿ ਕੱਲ ਜਦੋਂ ਪੇਸ਼ ਹੋਣਾ ਹੈ ਤੇ ਉੱਥੇ ਗਿਣਤੀ ਦੇ ਲੋਕ ਉਸ ਨੂੰ ਲਾਈਵ ਸੁਣਨਗੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਕਾਂਗਰਸੀ ਵਿਧਾਇਕ ਸੁਖਵਿੰਦਰ ਕੋਟਲੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ, ਤੈਨੂੰ ਬੰਦੇ ਦਾ ਪੁੱਤ ਬਣਾ ਕੇ ਹਟਾਂਗੇ। ਉਹਨਾਂ ਨੂੰ ਇਹੋ ਜਿਹੇ ਸ਼ਬਦ ਮੁੱਖ ਮੰਤਰੀ ਭਗਵੰਤ ਮਾਨ ਲਈ ਕਿਉਂ ਵਰਤਣੇ ਪਏ? ਵਿਧਾਨ ਸਭਾ ਦਾ ਜਿਹੜਾ ਅੱਜ ਇਜਲਾਸ ਚੱਲਿਆ, ਸ਼ਬਦਾਂ ਦਾ ਮਿਆਰ ਥੱਲੇ ਡਿੱਗਦਾ ਗਿਆ। ਇਸ ਵਿਸ਼ੇ ਤੇ ਚਰਚਾ ਕਰਾਂਗੇ ਅੱਜ ਕੀ ਕੀ ਰਿਹਾ। ਨਾਲ ਹੀ ਗੱਲ ਕਰਾਂਗੇ ਮੋਹਾਲੀ ਦੇ ਵਿੱਚ ਮਰਡਰ ਹੋ ਜਾਂਦਾ ਹੈ, ਹਾਲਾਂਕਿ ਪੁਲਿਸ ਉਹਨੂੰ ਗੈਂਗਵਾਰ ਦੱਸਦੀ ਹੈ, ਪਰ ਜਿਹੜੀ ਕਾਨੂੰਨ ਵਿਵਸਥਾ ਹੈ ਉਹਦਾ ਕੀ ਹਾਲ ਹੈ, ਪੁਲਿਸ ਦੀ ਜ਼ਿੰਮੇਵਾਰੀ ਕਿਉਂ ਨਹੀਂ ਤੈਅ ਹੁੰਦੀ? ਇਹ ਦੋ ਵਿਸ਼ਿਆਂ ਤੇ ਗੱਲ ਕਰਾਂਗੇ। ਮੇਰੇ ਨਾਲ ਜੁੜਨਗੇ ਸੀਨੀਅਰ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਿਹੜਾ ਅੱਜ ਸੁਖਵਿੰਦਰ ਕੋਟਲੀ ਨੇ ਸ਼ਬਦ ਵਰਤੇ ਮੁੱਖ ਮੰਤਰੀ ਭਗਵੰਤ ਮਾਨ ਲਈ ਕਿ ਮੈਂ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂੰਗਾ, ਉਹਨਾਂ ਨੂੰ ਇਹ ਸ਼ਬਦ ਕਿਉਂ ਵਰਤਣੇ ਪਏ?
ਜਿੱਥੋਂ ਤੱਕ ਰਹੀ ਗੱਲ ਕਿ ਸ਼ਬਦ ਕਿਉਂ ਵਰਤਣੇ ਪਏ, ਇਹ ਵੀ ਅਸੀਂ ਦੱਸਾਂਗੇ, ਪਰ ਅਸੀਂ ਸ਼ੁਰੂ ਤੋਂ ਲੈ ਕੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜੇਕਰ ਗੱਲ ਕਰੀਏ, ਆ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਸੀ ਤੇ ਸਾਰਿਆਂ ਨੂੰ ਇਸ ਦਾ ਹਿੱਸਾ ਬਣਨਾ ਵੀ ਚਾਹੀਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਗਵਰਨਰ ਸਾਹਿਬ ਦੇ ਮੁਤਾਬਕ ਹੀ ਟਾਈਮ ਜਿਹੜਾ ਵੰਡ ਕੇ ਦੇ ਦਿੱਤਾ ਗਿਆ ਕਿ ਆਪ ਨੂੰ ਜਿਹੜੀ ਸੱਤਾ ਧਿਰਾਂ ਨੂੰ ਦੋ ਘੰਟੇ ਤੇ ਕੁਝ ਇੱਕੀ ਕੁ ਮਿੰਟ ਉਹਨਾਂ ਨੂੰ ਦਿੱਤੇ ਗਏ, ਅਠਾਈ ਕੁ ਮਿੰਟ ਕਾਂਗਰਸ ਦੇ ਹਿੱਸੇ ਆਏ, ਤਿੰਨ ਕੁ ਮਿੰਟ ਆ ਜਿਹੜੇ ਉਹ ਬਾਕੀ ਪਾਰਟੀਆਂ ਦੇ, ਅਕਾਲੀ ਦਲ ਦੇ ਦੋ, ਇਸੇ ਤਰ੍ਹਾਂ ਆਜ਼ਾਦ ਉਮੀਦਵਾਰ ਜਾਂ ਬਸਪਾ ਦੇ ਇਕਲੌਤੇ ਵਿਧਾਇਕ, ਦੋ ਦੋ ਮਿੰਟ ਉਹਨਾਂ ਦੇ ਹਿੱਸੇ ਆਉਣੇ ਸੀ। ਮਿੰਟਾਂ ਦੇ ਹਿਸਾਬ ਦੇ ਨਾਲ ਜਿਹੜੀ ਕਾਰਵਾਈ ਚੱਲਣੀ ਚਾਹੀਦੀ ਸੀ ਉਹ ਚੱਲਣ ਦੀ ਬਜਾਏ, ਕਿਉਂਕਿ ਕਾਂਗਰਸ ਦਾ ਆਪਣਾ ਸਟੈਂਡ ਸੀ, ਵਿਰੋਧੀਆਂ ਦਾ ਆਪਣਾ ਸਟੈਂਡ ਸੀ ਕਿ ਉਹਨਾਂ ਨੇ ਇਸ ਕਿਹੜੇ ਮਸਲੇ ਦੇ ਉੱਤੇ ਬੋਲਣਾ, ਕਿਹੜੇ ਤੇ ਨਹੀਂ ਬੋਲਣਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਮਰਿਆਦਾ ਦੀ ਜਾਂ ਸੁਖਵਿੰਦਰ ਕੋਟਲੀ ਤੱਕ ਆਉਂਦੇ ਆਉਂਦੇ, ਕਿਉਂਕਿ ਜਿਹੜੇ ਮੁੱਦੇ ਦੇ ਉੱਤੇ ਵਿਰੋਧੀ ਸਵਾਲ ਕਰ ਰਹੇ ਆ ਉਸ ਦਾ ਜਵਾਬ ਦੇਣਾ ਸੱਤਾ ਧਿਰ ਦੀ ਜ਼ਿੰਮੇਵਾਰੀ ਹੈ, ਪਰ ਸੱਤਾ ਧਿਰ ਨੂੰ ਵੀ ਇੰਨਾ ਫਤੂਰ ਨਹੀਂ ਚੜ੍ਹਨਾ ਚਾਹੀਦਾ, ਕੁਰਸੀ ਦਾ ਨਸ਼ਾ ਇੰਨਾ ਨਹੀਂ ਹੋਣਾ ਚਾਹੀਦਾ ਕਿ ਅਗਲੇ ਨੂੰ ਕੀੜੇ ਮਕੌੜੇ ਸਮਝੋ। ਔਰ ਬੇਸ਼ੱਕ ਮੂੰਹੋਂ ਨਹੀਂ ਕਿਹਾ ਗਿਆ, ਪਰ ਉਹਨਾਂ ਦੀ ਬਾਡੀ ਲੈਂਗੁਏਜ ਜਾਂ ਫਿਰ ਜਿਹੜਾ ਉਹਨਾਂ ਦਾ ਤੌਰ ਤਰੀਕਾ ਸੀ ਜਾਂ ਵਿਹਾਰ ਸੀ, ਉਹ ਇਸੇ ਤਰ੍ਹਾਂ ਲੱਗਿਆ ਕਿ ਜਿਵੇਂ ਸਾਹਮਣੇ ਵਾਲੇ ਬੰਦੇ ਤਾਂ ਬੰਦੇ ਹੀ ਨਹੀਂ। ਖਾਸ ਕਰਕੇ ਜੇ ਅਸੀਂ ਸੁਖਵਿੰਦਰ ਕੋਟਲੀ ਵਾਲੇ ਮਸਲੇ ਤੋਂ ਗੱਲ ਕਰੀਏ, ਤੁਸੀਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਬੰਦੇ ਦਾ ਪੁੱਤ ਬਣਾ ਕੇ, ਉਹਨਾਂ ਨੇ ਤਾਂ ਇੱਥੋਂ ਤੱਕ ਵੀ ਚੈਲੰਜ ਕੀਤਾ ਕਿ ਪ੍ਰਤਾਪ ਸਿੰਘ ਬਾਜਵਾ ਉੱਥੋਂ ਆਉਣਗੇ, ਮੁੱਖ ਮੰਤਰੀ ਭਗਵੰਤ ਮਾਨ 'ਚ ਹੈ ਹਿੰਮਤ ਆਉਣ ਲੜਨ ਚੋਣ ਵੀਹ ਸੌ ਚੌਵੀ ਦੀ, ਜੇ ਜ਼ਮਾਨਤ ਨਾ ਜ਼ਬਤ ਕਰਾਤੀ, ਸਤੌਜ ਪਿੰਡ ਨਾ ਭੇਜਤਾ। ਉਹਨਾਂ ਨੇ ਗੁੱਸਾ ਕਿਉਂ ਚੜਿਆ ਹੋਇਆ ਸੀ, ਰੋ ਕਿਉਂ ਰਹੇ ਸੀ? ਕਿਉਂਕਿ ਰੋਂਦਾ ਬੰਦਾ ਉਦੋਂ ਹੀ ਆ ਜਦੋਂ ਸੱਟ ਵੱਜਦੀ ਹੈ, ਤੇ ਸੱਟ ਇਹ ਤਾਂ ਵੱਜੀ ਹੈ ਕਿਉਂਕਿ ਸਾਰਿਆਂ ਨੂੰ ਪਤਾ ਹੈ, ਕਿਉਂਕਿ ਸਾਰਿਆਂ ਨੇ ਲਾਈਵ ਸੈਸ਼ਨ ਦੀ ਕਾਰਵਾਈ ਦੇਖੀ। ਜੇ ਅੰਦਰ ਕਾਂਗਰਸੀ ਨਹੀਂ ਬੋਲੇ, ਉਹ ਕਿਉਂ ਨਹੀਂ ਬੋਲੇ ਉਸ ਤੇ ਵੀ ਆਉਂਦੇ ਆ, ਪਰ ਸਭ ਤੋਂ ਵੱਡੀ ਗੱਲ ਜਦੋਂ ਸੁਖਵਿੰਦਰ ਕੋਟਲੀ ਵਾਰ-ਵਾਰ ਡਿਮਾਂਡ ਕਰ ਰਹੇ ਸੀ, ਕਿਉਂਕਿ ਸਭ ਤੋਂ ਵੱਧ ਇਹ ਵੀ ਦੱਸਣਾ ਬਣਦਾ ਇੱਥੇ ਕਿ ਜੇਕਰ ਮੁਰਦਾਬਾਦ ਦੇ ਅੱਜ ਨਾਅਰੇ ਲਾਏ ਗਏ ਸਰਕਾਰ ਦੇ ਖਿਲਾਫ, ਸਪੀਕਰ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ, ਤਾਂ ਉਸ ਦੇ ਵਿੱਚ ਐਮਐਲਏ ਕਾਂਗਰਸ ਦੇ ਸੁਖਵਿੰਦਰ ਕੋਟਲੀ ਸਭ ਤੋਂ ਵੱਧ ਐਕਟਿਵ ਨਜ਼ਰ ਆਏ। ਬਾਕੀ ਕੋਈ ਨਾ ਕੋਈ ਸਮਾਂ ਲੈ ਕੇ ਖੜ ਜਾਂਦੇ ਸੀ ਪਿੱਛੇ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਸੁਖਪਾਲ ਖਹਿਰਾ ਨੇ, ਸੁਖਜਿੰਦਰ ਰੰਧਾਵਾ ਨੇ, ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੇ ਆਗੂ, ਪਰ ਸੁਖਵਿੰਦਰ ਕੋਟਲੀ ਨੇ ਮਾਹੌਲ ਪੂਰੀ ਤਰ੍ਹਾਂ ਜਿਹੜੇ ਨਾਅਰੇਬਾਜ਼ੀ ਵਾਲਾ ਉਹ ਗਰਮ ਰੱਖਿਆ ਕਰਕੇ ਸਭ ਤੋਂ ਵੱਧ ਨਾਅਰੇ ਮਾਰੇ। ਜਦੋਂ ਉਹਨਾਂ ਨੇ ਡਿਪਟੀ ਸੀਐਮ ਦੀ ਡਿਮਾਂਡ ਕਰਤੀ ਕਿ ਬਣਾਓ, ਫਿਰ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲਾਂ ਕਿ ਡਿਪਟੀ ਸੀਐਮ ਜਿਹੜਾ ਅਸੀਂ ਬਣਾਵਾਂਗੇ ਉਹ ਐਸੀ ਭਾਈਚਾਰੇ ਚੋਂ ਬਣਾਵਾਂਗੇ, ਤੇ ਉਹ ਕਿਉਂ ਨਹੀਂ ਬਣਾਉਂਦੇ? ਜਦੋਂ ਇਸ ਦਾ ਜਵਾਬ ਜਦੋਂ ਮੁੱਖ ਮੰਤਰੀ ਨੇ ਜਿਹੜੇ ਸ਼ਬਦ ਵਰਤੇ ਕਿ ਜੁੱਤੀ ਸੰਘਾਓ, ਦੌਰਾ ਤਾਂ ਨਹੀਂ ਪੈ ਗਿਆ, ਇਸ ਤਰ੍ਹਾਂ ਦੀ ਜਦੋਂ ਗੱਲ ਕਹੀ ਤੇ ਉਹ ਬਰਦਾਸ਼ਤ ਨਹੀਂ ਉਹਨਾਂ ਨੇ ਕੀਤੀ, ਉਹ ਦਿਲ ਤੇ ਲਾ ਗਏ ਤੇ ਰੋਣ ਲਈ ਵੀ ਮਜਬੂਰ ਹੋ ਗਏ। ਫਿਰ ਬਾਹਰ ਆ ਕੇ ਮੀਡੀਆ ਸਾਹਮਣੇ ਜਦੋਂ ਬੋਲੇ ਆ, ਫਿਰ ਉਹਨਾਂ ਨੇ ਰੜਕਾਂ ਕੱਢਣੀਆਂ ਸੀ ਤੇ ਜਿਹੜੀਆਂ ਉਹਨਾਂ ਨੇ ਕੱਢੀਆਂ।
ਇਸ ਤਰ੍ਹਾਂ ਨਹੀਂ ਸੀ ਪੇਸ਼ ਆਉਣਾ ਚਾਹੀਦਾ ਮੁੱਖ ਮੰਤਰੀ ਨੂੰ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਕਿਉਂਕਿ ਵਿਰੋਧੀ ਜੇਕਰ ਤੁਹਾਨੂੰ ਕੋਈ ਸਵਾਲ ਕਰ ਰਿਹਾ ਹੈ ਜਾਂ ਕਿਸੇ ਮੁੱਦੇ ਦੇ ਉੱਤੇ ਸਵਾਲ ਖੜੇ ਕਰ ਰਿਹਾ ਤੇ ਉਸ ਦਾ ਜਵਾਬ ਦੇਣਾ ਸੱਤਾ ਧਿਰ ਦਾ ਕੰਮ ਹੈ। ਪਰ ਜਿੱਥੋਂ ਤੱਕ ਰਹੀ ਗੱਲ ਵਿਰੋਧੀਆਂ ਦੀ, ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ, ਸਮਾਂ ਉਹਨਾਂ ਨੇ ਵੀ ਨਹੀਂ ਸਹੀ ਢੰਗ ਨਾਲ ਆਪਣਾ ਜਿਹੜਾ ਵਰਤਿਆ।
ਇਹ ਵੀ ਗੱਲ ਕਰਾਂਗੇ, ਜਿਹੜਾ ਅੱਜ ਸ਼ਬਦਾਂ ਦਾ ਮਿਆਰ ਆ ਉਹ ਬਹੁਤ ਹੀ ਥੱਲੇ ਪੱਧਰ ਤੱਕ ਰਿਹਾ, ਚਾਹੇ ਸਰਕਾਰ ਵੱਲੋਂ ਚਾਹੇ ਵਿਰੋਧੀ ਧਿਰ ਵੱਲੋਂ। ਇਹ ਸੇਧ ਕਿਉਂ ਨਹੀਂ ਲੈ ਰਹੇ ਹੈਗੇ? ਤੁਹਾਡਾ ਕੋਰਟ ਲੱਗਣ ਵਾਲਾ ਹੈਗਾ, ਬ- ਬਜਟ ਇਜਲਾਸ ਹੈ, ਤੁਸੀਂ ਬਜਟ ਤੇ ਚਰਚਾ ਕਿਉਂ ਨਹੀਂ ਕਰ ਰਹੇ ਹੈਗੇ? ਬਜਾਏ ਕਿ ਤੁਸੀਂ ਕਦੀ ਤਾਲਾ ਫੜਾ ਦਿੰਦੇ ਹੋ, ਕਦੀ ਕਹਿੰਦੇ ਅਸੀਂ ਬਾਹਰ ਨਹੀਂ ਨਿਕਲਣ ਦੇਣਾ ਹੈਗਾ। ਇੱਦਾਂ ਦੀ ਗੱਲਾਂ ਪਹਿਲੇ ਬਹੁਤ ਘੱਟ ਸੁਣਨ ਨੂੰ ਮਿਲਦੀਆਂ ਸੀਗੀਆਂ, ਪਰ ਜਿਹੜਾ ਐਤਕੀ ਜਿਹੜਾ ਸੈਸ਼ਨ ਹੈ ਇਹਦੇ ਵਿੱਚ ਇਹ ਕੁਝ ਮਤਲਬ ਪਹਿਲੇ ਅੱਧੇ ਘੰਟੇ ਦੇ ਵਿੱਚ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਗਿਆ।
ਜਿੱਥੋਂ ਤੱਕ ਰਹੀ ਗੱਲ ਕਿ ਬਜਟ ਤੇ ਚਰਚਾ ਦੀ, ਉਹ ਤਾਂ ਹਰਪਾਲ ਸਿੰਘ ਚੀਮਾ ਹੋਣੀ ਜਦੋਂ ਕੱਲ੍ਹ ਨੂੰ ਪੇਸ਼ ਕਰਨਗੇ ਪਤਾ ਲੱਗ ਜਾਣਾ ਕਿ ਕਿੰਨੇ ਕੁ ਦਾਣੇ ਆ ਜਾਂ ਕਿੰਨਾ ਕੁ ਖਜ਼ਾਨਾ ਭਰਿਆ ਹੈ ਜਾਂ ਭਰਪੂਰ ਹੈ ਲੋਕਾਂ ਵਾਸਤੇ। ਹਾਲਾਂਕਿ ਇਹਨਾਂ ਨੇ ਹੁਣ ਤੱਕ ਇਹੀ ਦਾਅਵਾ ਕੀਤਾ ਕਿ ਸਾਡਾ ਖਜ਼ਾਨਾ ਭਰਪੂਰ ਹੈ, ਸਾਨੂੰ ਵਰਤਣਾ ਕਿਵੇਂ ਅਸੀਂ ਜਾਣਦੇ ਹਾਂ, ਸਾਨੂੰ ਕੋਈ ਸਿਖਾਵੇ ਨਾ। ਇਹ ਗੱਲ ਦਾ ਦਾਅਵਾ aam aadmi party ਦੀ ਸਰਕਾਰ ਨੇ ਦੋ ਸਾਲਾਂ 'ਚ ਪਿੱਛੇ ਕੀਤਾ ਤੇ ਅੱਗੇ ਵੀ ਹੋ ਸਕਦਾ ਇਸੇ ਲੀਹ ਦੇ ਉੱਤੇ ਚੱਲਣ। ਪਰ ਜਿੱਥੋਂ ਤੱਕ ਰਹੀ ਗੱਲ ਕਿ ਅੱਜ ਸਾਰੇ ਸੈਸ਼ਨ ਦੀ ਕਿ ਜਿਹੜੇ ਸ਼ਬਦ ਵਰਤੇ ਗਏ, ਜੇ ਅਸੀਂ ਗੱਲ ਕਰੀਏ ਤਾਲੇ ਦੀ ਲੌਕ ਦੀ, ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਪਤਾ ਲੱਗ ਗਈ ਹੈ ਕਿ ਪੰਜਾਬ ਦੀ ਜਨਤਾ ਚਾਹੁੰਦੀ ਕੀ ਹੈ। ਜਦੋਂ ਕੋਈ ਨਾ ਕੋਈ ਟੋਟਕਾ ਲੈ ਕੇ ਆਉਂਦੇ ਆ ਦਿਨ ਦੇ ਵਿੱਚ, ਹਾਲਾਂਕਿ ਉਹਨੇ ਪਿੱਛੇ ਜੇ ਵੀ ਕਿਹਾ ਕਿ ਮੈਂ ਕੋਈ ਅੱਧੇ ਘੰਟੇ ਦੀ ਖਬਰ ਬਣਾਉਣ ਵਾਸਤੇ ਨਹੀਂ ਕਹਿੰਦਾ, ਮੈਂ ਤੇ ਪੂਰਾ ਇਹਦਾ ਮਸਲੇ ਤਹਿ ਤੱਕ ਜਾਊਂਗਾ, ਤੇ ਚਾਹੇ ਉਹ ਸੁੱਖ ਵਿਲਾਸ ਵਾਲੀ ਗੱਲ ਸੀ ਜਾਂ ਕੋਈ ਹੋਰ ਗੱਲਾਂ ਸੀ। ਹੁਣ ਅੱਧੇ ਘੰਟੇ ਦੀ ਖਬਰ ਬਣਾਉਣ ਲਈ ਜਾਂ ਅੱਜ ਸਾਰੇ ਦਿਨ ਦੀ ਖਬਰ ਬਣਾਉਣ ਲਈ ਮੁੱਖ ਮੰਤਰੀ ਨੇ ਕੀ ਇਹ ਸ਼ਬਦ ਵਰਤੇ? ਕਿਉਂਕਿ ਤਾਲਾ ਤੇ ਜਿਹੜੀ ਚਾਬੀ ਹੈ ਉਹ ਸਪੀਕਰ ਸਾਹਿਬ ਨੂੰ ਲਿਆ ਕੇ ਉਹਨਾਂ ਨੇ ਫੜਾਤਾ ਕਿ ਬਾਹਰ ਨਾ ਜਾਣ ਦਿਓ, ਕਿਉਂਕਿ ਵਿਰੋਧੀਆਂ ਕੋਲ ਸੱਚ ਬਰਦਾਸ਼ਤ ਨਹੀਂ ਹੋਣਾ। ਅਸੀਂ ਕਰਾਂਗੇ ਜਿਹੜੀ ਗੱਲ ਇਹਨਾਂ ਤੋਂ ਸੁਣੀ ਨਹੀਂ ਜਾਣੀ, ਜਿਹੜਾ ਅਸੀਂ ਕੰਮ ਕੀਤਾ ਵਿਰੋਧੀ ਤਾਂ ਬਦਲਾ ਜਾਣਗੇ, ਬੁਖਲਾਹਟ ਵਿੱਚ ਆ ਜਾਣਗੇ, ਇਸ ਕਰਕੇ ਬਾਹਰ ਨਹੀਂ ਜਾਣ ਦੇਣਾ। ਪਰ ਇੱਥੇ ਗੱਲ ਇੱਥੇ ਤੱਕ ਨਹੀਂ ਮੁੱਕਦੀ। ਇਹ ਜਨਤਾ ਨੂੰ ਹਸਾਉਣ ਦੇ ਲਈ, ਜਨਤਾ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਜਾਂ ਹੋਰ ਸਭ ਗੱਲਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਸਾਰਿਆਂ ਨੂੰ ਆਦਤ ਪੈ ਗਈ, ਇਸ ਦੇ ਵਿੱਚ ਸਾਰੇ ਹੀ ਅਸੀਂ ਵੀ ਜ਼ਿੰਮੇਵਾਰ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਸ਼ਾਇਦ ਅੱਜ ਸੱਤਾ ਧਿਰ ਵਾਲਿਆਂ ਨੂੰ ਵੀ ਤੇ ਵਿਰੋਧੀਆਂ ਨੂੰ ਵੀ ਖਾਸ ਕਰਕੇ ਇਸ ਗੱਲ ਦਾ ਪਤਾ ਸੀ, ਪੂਰੀ ਤਰ੍ਹਾਂ ਨਬਜ ਪਛਾਣੀ ਹੋਈ ਹੈ ਕਿ ਸੋਸ਼ਲ ਮੀਡੀਆ ਤੇ ਵਿਕਦਾ ਕੀ ਹੈ, ਸੁਣਿਆ ਕੀ ਜਾਂਦਾ ਹੈ। ਬਜਟ ਦੇ ਉੱਤੇ ਤੁਸੀਂ ਵੇਖਿਓ ਕਿ ਕੱਲ੍ਹ ਜਦੋਂ ਪੇਸ਼ ਹੋਣਾ ਹੈ ਤੇ ਉੱਥੇ ਗਿਣਤੀ ਦੇ ਲੋਕ ਉਸ ਨੂੰ ਲਾਈਵ ਸੁਣਨਗੇ, ਪਰ ਜਦੋਂ ਲਾਲਾ ਲਾਲਾ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ ਤੇ ਇੱਕ ਦੂਜੇ ਦੇ ਉੱਤੇ ਟੁੱਟ ਕੇ ਜਦੋਂ ਪਿਆ ਜਾਂਦਾ, ਉਸ ਨੂੰ ਸਭ ਤੋਂ ਪਹਿਲਾਂ ਦੇਖਿਆ ਜਾਂਦਾ। ਇਸੇ ਕਰਕੇ ਸ਼ਾਇਦ ਮੁੱਖ ਮੰਤਰੀ ਸਮਝਦੇ ਆ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਅਸੀਂ ਕਰ ਦਿੱਤੀ ਤੇ ਇਸੇ ਨੂੰ ਸਾਰਾ ਦਿਨ ਚੱਲਿਆ ਜਾਵੇਗਾ। ਕਿਉਂਕਿ ਇੱਕ ਗੱਲ ਤੁਸੀਂ ਵੀ ਨੋਟ ਕੀਤੀ ਹੋਣੀ ਹੈ, ਜਿਨ੍ਹਾਂ ਜਿਨ੍ਹਾਂ ਨੇ ਲਾਈਵ ਸੈਸ਼ਨ ਦੇਖਿਆ, ਜਿਹੜੇ ਉੱਥੇ ਮੌਜੂਦ ਸੀ ਜਾਂ ਪੰਜਾਬ ਦੀ ਜਨਤਾ ਘਰਾਂ 'ਚ ਬੈਠ ਰਹੀ ਸੀ, ਆ YouTube ਦੇ ਉੱਤੇ ਦੇਖ ਰਹੀ ਸੀ, Facebook ਦੇ ਉੱਤੇ ਦੇਖ ਰਹੀ ਸੀ, ਪੰਜਾਬ ਸਰਕਾਰ ਦੇ ਪੇਜ ਤੇ, ਜਦੋਂ ਵੀ ਕੋਈ ਗੱਲ ਵਿਰੋਧੀ ਹਾਵੀ ਹੋਣ ਲੱਗਦੇ ਸੀ, ਚਾਹੇ ਨਾਅਰੇਬਾਜ਼ੀ ਨਾਲ, ਹਾਲਾਂਕਿ ਉਹਨਾਂ ਨੂੰ ਜਿਹੜਾ ਸਮਾਂ ਤੈਅ ਕੀਤਾ ਗਿਆ ਨਹੀਂ ਬੋਲੇ ਵਿਰੋਧੀ ਜਿਹੜਾ ਬੋਲਣਾ ਚਾਹੀਦਾ ਸੀ। ਅੱਜ ਜਿਹੜੇ ਮੁੱਦੇ ਬਾਹਰ ਮੀਡੀਆ 'ਚ ਆ ਕੇ ਤੁਸੀਂ ਦੱਸਦੇ ਹੋ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਚੈਲੰਜ ਕਰਦੇ ਆ ਮੁੱਖ ਮੰਤਰੀ ਨੂੰ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਾਂ ਕੋਟਲੀ ਸਾਹਿਬ ਨੇ ਜਾਂ ਕੋਈ ਹੋਰ ਨੇ ਜਾਂ ਸੁਖਪਾਲ ਸਿੰਘ ਖਹਿਰਾ, ਇੱਥੋਂ ਤੱਕ ਕੇ ਬਾਹਰ ਮੀਡੀਆ ਕੋਲ ਆ ਕੇ ਤਾਂ ਸਾਰਿਆਂ ਨੇ ਆਪਣੀ ਆਪਣੀ ਗੱਲ ਕਹੀ, ਪਰ ਜਿਹੜੇ ਉੱਥੇ ਤੁਹਾਨੂੰ ਪੰਦਰਾਂ ਵੀਹ ਵੀਹ ਮਿੰਟ ਹਿੱਸੇ ਆਉਣੇ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਾਸ ਕਰਕੇ, ਉਹ ਕਿਉਂ ਨਹੀਂ ਵਰਤੇ? ਉੱਥੇ ਕਹਿਣੀ ਚਾਹੀਦੀ ਸੀ ਇਹ ਗੱਲ ਜਿਹੜੀ ਤੁਹਾਨੂੰ ਨਹੀਂ ਕਹੀ। ਜਿੱਥੋਂ ਤੱਕ ਰਹੀ ਗੱਲ ਕਿ ਜਦੋਂ ਹਾਵੀ ਹੋਣ ਲੱਗਦੇ ਸੀ ਚਾਹੇ ਨਾਅਰੇਬਾਜ਼ੀ ਨਾਲ ਵਿਰੋਧੀ ਧਿਰ ਵਾਲੇ, ਤਾਂ ਉਦੋਂ ਹੀ ਮੁੱਖ ਮੰਤਰੀ ਸਾਹਿਬ ਸਿਰਫ ਤੀਹ ਕੁ ਸੈਕਿੰਡ ਲਈ ਖੜੇ ਹੁੰਦੇ ਸੀ ਆਪਦੇ ਬੈਂਚ ਤੋਂ ਤੇ ਇਹ ਕਹਿ ਦਿੰਦੇ ਸੀ ਉਧਰ ਸਪੀਕਰ ਸਾਹਿਬ ਵੱਲ ਦੇਖ ਕੇ ਕਿ ਮੈਂ ਇਸੇ ਕਰਕੇ ਤਾਲਾ ਲੈ ਕੇ ਆਇਆ, ਇਹ ਭੱਜਣਗੇ ਹੁਣ, ਇਹ ਭੱਜਣਗੇ ਹੁਣ। ਇਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਸੀ ਤੇ ਉਦੋਂ ਹੀ ਸਾਰੇ ਹੱਸ ਪੈਂਦੇ ਸੀ, ਚਾਹੇ ਉਹ ਪੱਤਰਕਾਰ ਭਾਈਚਾਰਾ ਸੀ, ਚਾਹੇ ਟੀਵੀ ਦੇ ਉੱਤੇ ਦੇਖ ਰਹੇ ਲੋਕ ਸੀ ਜਾਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ। ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਦੋਂ ਮੈਂ ਇਹ ਗੱਲ ਕਰਦਾ ਸਾਰੇ ਇਸ ਗੱਲ ਨੂੰ ਬੜਾ ਹੁੰਗਾਰਾ ਦੇ ਰਹੇ, ਇਸ ਕਰਕੇ ਵਾਰ-ਵਾਰ ਉਹ ਗੱਲ ਕੀਤੀ ਗਈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਲਾ ਜਿਹੜਾ, ਜਿੰਦਰਾ ਜਿਹੜਾ, ਉਹ ਚਰਚਾ ਦਾ ਵਿਸ਼ਾ ਬਣਿਆ ਰਿਹਾ।
ਸੋਸ਼ਲ ਮੀਡੀਆ ਦੇ ਉੱਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਗੱਲ ਚੱਲ ਰਹੀ ਹੈ, ਸੀਐਮ ਸਾਹਿਬ ਨੇ ਫੱਟੇ ਚੱਕ ਤੇ, ਕੋਈ ਨਿਖੇਧੀ ਕਰ ਰਿਹਾ ਵੀ ਇੱਦਾਂ ਨਹੀਂ ਬੋਲਣਾ ਚਾਹੀਦਾ ਸੀਗਾ। ਪਰ ਜਿਹੜੇ ਇਹ ਚੱਕਦੇ ਫੱਟੇ ਜਾਂ ਨਿਖੇਧੀ ਹੈ, ਕੀ ਸਾਡਾ ਜਿਹੜਾ ਬਜਟ ਇਜਲਾਸ ਜਿਹੜਾ ਪੰਦਰਾਂ ਦਿਨ ਦਾ, ਉਹ ਇੱਦਾਂ ਹੀ ਰਹਿ ਜਾਊਗਾ, ਬਸ ਚਰਚਾ ਦਾ ਵਿਸ਼ਾ ਹੀ ਰਹਿ ਜਾਊਗਾ ਵੀ ਸੀਐਮ ਸਾਹਿਬ ਨੇ ਠੋਕਤੇ ਜਾਂ ਵਿਰੋਧੀਆਂ ਨੇ ਅੱਗੋਂ ਸੀਐਮ ਸਾਹਿਬ ਨੂੰ ਕੁਛ ਨਾ ਕੁਛ ਬੋਲਤਾ, ਠੋਕਤਾ, ਕੋਟਲੀ ਸਾਹਿਬ ਨੇ ਠੋਕਤਾ?
ਤਰਾਸਦੀ ਤਾਂ ਇਹੀ ਹੈ ਨਾ ਆਪਣੇ ਸਿਸਟਮ ਦੀ ਕਹਿ ਲਓ ਜਾਂ ਫਿਰ ਲੋਕਾਂ ਦੀ ਬੁੱਧੀ ਦੀ ਬੌਧਿਕ ਪੱਧਰ ਕਿੱਥੇ ਤੱਕ ਚਲਿਆ ਗਿਆ। ਇੱਥੇ ਸਾਰੇ ਲੋਕਾਂ ਨੂੰ ਨਹੀਂ ਅਸੀਂ ਕਹਿ ਰਹੇ ਕਿ ਸਾਰੇ ਹੀ ਉਸ ਮਿਆਰ ਤੇ ਨੇ। ਸਵਾਲ ਖੜੇ ਕਰਨ ਵਾਲੇ ਵੀ ਜਿਹੜੇ ਸਿਰਾਂ ਵਾਲੇ ਹੁੰਦੇ ਨਾ, ਜਿਵੇਂ ਧੜ ਦੇ ਧੜ ਤਾਂ ਸਾਰਿਆਂ ਕੋਲ ਹੈ ਪਰ ਸਿਰ ਕਿਸੇ ਕਿਸੇ ਕੋਲ ਆ, ਸਿਰ ਵੀ ਵਰਤਦੇ, ਸਵਾਲ ਵੀ ਖੜੇ ਕਰਦੇ ਆ। ਜਿਹੜੇ ਇਹ ਸਵਾਦ ਲੈ ਰਹੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਕਿ ਅੱਜ ਤਾਂ ਨਜ਼ਾਰਾ ਆ ਗਿਆ, ਅੱਜ ਤਾਂ ਫੱਟੇ ਚੱਕ ਤੇ, ਚਾਹੇ ਉਹ ਸੱਤਾ ਧਿਰ ਦੀ ਗੱਲ ਹੋਵੇ ਜਾਂ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ, ਸ਼ਾਇਦ ਉਹ ਇਸ ਤਰੀਕੇ ਨਾਲ ਭੁੱਲ ਜਾਂਦੇ ਆ ਕਿ ਇਹਦੇ 'ਚ ਪੰਜਾਬ ਦਾ ਭਲਾ ਕਿੱਥੇ ਹੈ, ਕਿੱਥੇ ਗੱਲ ਹੋ ਰਹੀ ਹੈ ਪੰਜਾਬ ਦੇ ਮੁੱਦਿਆਂ ਦੀ, ਬੇਰੁਜ਼ਗਾਰੀ ਕਿੰਨੀ ਹੈ ਇਹਦੇ ਉੱਤੇ ਤੁਸੀਂ ਕਿੰਨੀ ਗੱਲ ਕਰਦੇ ਹੋ, ਗਰੀਬੀ ਕਿੰਨੀ ਹੈ ਇਹ 'ਤੇ ਕਿੰਨੀ ਗੱਲ ਕਰਦੇ ਹੋ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੋਈ ਪਈ ਇਹ 'ਤੇ ਕਿੰਨੀ ਗੱਲ ਕਰਦੇ ਹੋ। ਹਾਲਾਂਕਿ ਸੱਤਾ ਧਿਰ ਦੀ ਜ਼ਿੰਮੇਵਾਰੀ ਬਣਦੀ ਹੈ, ਜਦੋਂ ਵੀ ਕੋਈ ਸਵਾਲ ਹੁੰਦਾ ਜਿਹਦੇ ਹੱਥ ਸਿਸਟਮ ਹੁੰਦਾ ਉਹਨੂੰ ਸਵਾਲ ਕੀਤਾ ਜਾਂਦਾ ਕਿ ਗੱਲ ਠੀਕ ਕਿਉਂ ਨਹੀਂ ਹੈ। ਕਿਉਂਕਿ aam aadmi party ਵਾਲੇ ਜਦੋਂ ਵਿਰੋਧੀ ਧਿਰ 'ਚ ਬਹਿੰਦੇ ਸੀ ਤੇ ਸਭ ਤੋਂ ਪਹਿਲਾਂ ਮੁੱਦੇ ਚੁੱਕਦੇ ਸੀ, ਉਦੋਂ ਸਾਰੇ ਲੋਕ ਸਲਾਹੁੰਦੇ ਸੀ ਕਿ ਜੇਕਰ ਵਿਰੋਧੀ ਧਿਰ ਹੋਵੇ ਤੇ aam aadmi party ਵਰਗੀ ਹੋਵੇ, ਕੋਈ ਮੁੱਦਾ ਨਹੀਂ ਛੱਡਦੇ, ਸਰਕਾਰ ਨੂੰ ਘੇਰ ਲੈਂਦੇ ਆ, ਚਾਹੇ ਕਿਸੇ ਮਾਫੀਏ ਦੀ ਗੱਲ ਹੋਵੇ ਚਾਹੇ ਕੋਈ ਹੋਰ ਗੱਲ ਹੋਵੇ। ਪਰ ਜਦੋਂ ਹੀ ਉਹ ਪਲਟਦੇ ਆ, ਖੱਬੇ ਪਾਸਿਓਂ ਸੱਜੇ ਪਾਸੇ ਵਾਲੀਆਂ ਕੁਰਸੀਆਂ ਤੇ ਜਾਂਦੇ ਆ, ਤੇ ਉਦੋਂ ਸੁਰ ਬਦਲ ਜਾਂਦੇ ਆ, ਤਾਲ ਬਦਲ ਜਾਂਦੀ ਹੈ, ਸਿਆਸਤ ਬਦਲ ਜਾਂਦੀ ਹੈ। ਇਸੇ ਕਰਕੇ ਸਿਰਫ ਇਸ ਗੱਲ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿ ਸਾਡੀ ਵਾਹ ਵਾਹ ਜਾਂ ਤਾੜੀਆਂ ਕਿਹੜੀ ਗੱਲ ਤੇ ਵੱਜਦੀਆਂ। ਇਸ ਗੱਲ ਦੇ ਉੱਤੇ ਫੋਕਸ ਹੋਣਾ ਚਾਹੀਦਾ ਹੈ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਕਿਵੇਂ ਲੈ ਕੇ ਜਾਣਾ, ਰੰਗਲਾ ਪੰਜਾਬ ਕਿਵੇਂ ਬਣਾਉਣਾ ਹੈ। ਰੰਗਲੇ ਪੰਜਾਬ ਦੀ ਦੋ ਤਿੰਨ ਵਿਧਾਇਕ ਜਿਹੜੇ aam aadmi party ਵਾਲੇ ਪਾਸਿਓਂ ਬੋਲੇ, ਉਹਨਾਂ ਨੇ ਵਾਰ-ਵਾਰ ਚਰਚਾ ਛੇੜੀ ਕਿ ਵਿਰੋਧੀਆਂ ਕੋਲ ਸਾਡਾ ਕੰਮ ਬਰਦਾਸ਼ਤ ਨਹੀਂ ਹੋ ਰਿਹਾ। ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਅਸੀਂ ਸਾਰੇ ਵਰਕਰਾਂ ਤੋਂ ਲੈ ਕੇ ਤਾਲਮੇਲ ਕਰਕੇ ਰੰਗਲਾ ਪੰਜਾਬ ਬਣਾਉਣ ਵੱਲ ਵਧ ਰਹੇ ਹਾਂ। ਪਰ ਰੰਗਲਾ ਪੰਜਾਬ ਗੱਲੀਂ ਬਾਤੀ ਨਹੀਂ ਬਣਦਾ, ਰੰਗਲੇ ਪੰਜਾਬ ਵਾਸਤੇ ਪਾਲਿਸੀ ਚਾਹੀਦੀ ਹੈ, ਨੀਤੀ ਚਾਹੀਦੀ ਹੈ। ਨੀਤੀ ਕੀ ਬਦਲੀ ਹੈ ਹੁਣ ਤੱਕ aam aadmi party ਦੀ ਸਰਕਾਰ ਨੇ ਪਿਛਲਿਆਂ ਦੇ ਨਾਲੋਂ? ਸਵਾਲ ਸਭ ਤੋਂ ਵੱਡਾ ਇਹ ਹੈ।
ਜਿਹੜਾ ਰਾਜਾ ਵੜਿੰਗ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਨੇ ਅੱਜ ਫਿਰ ਕਹਿ ਦਿੱਤਾ ਹੈਗਾ ਤੁਹਾਡੀ ਬਾਡੀਆਂ ਤੁਸੀਂ ਰਾਜਸਥਾਨ ਤੋਂ ਕਿਉਂ ਬਣਵਾਇਆ, ਜਾਂਚ ਦਾ ਵਿਸ਼ਾ ਹੈ, ਫਾਈਲਾਂ ਤਿਆਰ ਨੇ। ਦੋ ਸਾਲ ਹੋ ਗਏ ਸਾਨੂੰ ਸੁਣਦੇ ਨੂੰ। ਪਹਿਲੀ ਗੱਲ ਗੱਲ ਛੇੜੀ ਲਾਲਜੀਤ ਭੁੱਲਰ ਨੇ ਵੀ ਬਾਡੀ ਕਿੱਥੋਂ ਬਣਦੀ ਹੈ ਸਾਨੂੰ ਪਤਾ ਹੈਗਾ, ਸਾਡੇ ਕੋਲ ਸਾਰੇ ਕਾਗਜ਼ ਆ ਗਏ ਨੇ। ਪਿਛਲੀ ਵਾਰ ਵੀ ਤਿੰਨ ਦੋ ਜਾਂ ਤਿੰਨ ਦਫਾ ਮੁੱਖ ਮੰਤਰੀ ਸਾਹਿਬ ਇਹ ਗੱਲ ਵਿਧਾਨ ਸਭਾ 'ਚ ਕਹਿ ਚੁੱਕੇ ਨੇ, ਅੱਜ ਫੇਰ ਕਹਿਤੀ। ਮੁੱਖ ਮੰਤਰੀ ਸਾਹਿਬ ਨੂੰ ਪਰਮਿਸ਼ਨ ਕਿੱਥੋਂ ਲੈਣੀ ਹੈ ਜਾਂ ਕਿੱਥੋਂ ਪੁੱਛ ਕੇ ਹੁਣ ਕਾਰਵਾਈ ਕਰਨੀ ਹੈ? ਕਰ ਕਿਉਂ ਨਹੀਂ ਰਹੇ ਕਿ ਹਰ ਵਾਰ ਗੱਲ ਕਰਕੇ ਹੀ ਬਸ ਉਹ ਖਬਰ ਬਣਾ ਕੇ ਛੱਡ ਦਿੰਦੇ ਹੈਗੇ ਨੇ, ਤੁਹਾਡੀ ਬਾਡੀਆਂ ਦਾ ਵੀ ਲਿਸਟ, ਤੇਰੀ ਫਾਈਲ ਹੈ, ਉਹ ਮੇਰੇ ਕੋਲ ਪਈ ਹੈ ਤਾਂ ਮੈਂ ਕਾਰਵਾਈ ਪੱਕਾ ਕਰੂੰਗਾ।
ਸ਼ਾਇਦ aam aadmi party ਨੂੰ ਕਦੇ-ਕਦੇ ਲੱਗਦਾ ਹੋਣਾ ਹੈ, ਕਿਉਂਕਿ ਜਾਗਦੇ ਹੋਇਆਂ ਵੀ ਸ਼ਾਇਦ ਇਹ ਅਹਿਸਾਸ ਨਾ ਹੋਵੇ ਕਿ ਅਸੀਂ ਤਾਂ ਸੱਤਾ 'ਚ ਹਾਂ, ਸਾਡੇ ਕੋਲ ਪਾਵਰ ਹੈ, ਤਾਕਤ ਹੈ। ਜਿਹੜੇ ਡਿਸੀਜਨ ਮੇਕਰ ਹੁੰਦੇ ਆ ਨਾ, ਉਹ ਸੱਤਾ ਵਾਲੇ ਹੁੰਦੇ ਆ, ਨਾ ਕਿ ਦੂਜੇ ਪਾਸੇ ਬੈਠੇ ਹੋਏ। aam aadmi party ਦੀ ਚਾਹੇ ਉਹ ਮੰਤਰੀ ਨੇ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਥੱਲੇ ਤੱਕ, ਕਈ ਵਾਰਾਂ ਸਾਨੂੰ ਇਹ ਸੁਣਨ ਨੂੰ ਦੇਖਣ ਨੂੰ ਮਿਲਿਆ ਕਿ ਅਸੀਂ ਇਹ ਕਰਾਂਗੇ, ਅਸੀਂ ਇਹ ਫਲਾਣਾ ਕਰਾਂਗੇ। ਜਿਵੇਂ ਸੁੱਖ ਵਿਲਾਸ ਦੀ ਉਹਨਾਂ ਨੇ ਉਦਾਹਰਨ ਦਿੱਤੀ ਕਿ ਕਰਕੇ ਦਿਖਾਵਾਂਗੇ, ਪੱਕੇ ਪੈਰੀ ਗੱਲ ਕਰਦੇ ਹਾਂ, ਕੱਚੇ ਪੈਰੀ ਨਹੀਂ। ਰਾਜਾ ਵੜਿੰਗ ਦੀ ਬਾਡੀਆਂ ਵਾਲੀ ਗੱਲ ਚੱਕ ਲਓ, ਇੱਕ ਵਾਰੀ ਨਹੀਂ ਹੋਈ, ਪਹਿਲੀ ਵਾਰੀ ਨਹੀਂ ਹੋਈ, ਕਾਫੀ ਵਾਰੀ ਚੈਲੰਜ ਕੀਤਾ ਗਿਆ। ਸਵਾਲ ਤਾਂ ਸਭ ਤੋਂ ਵੱਡਾ ਇਹ ਹੈ ਕਿ ਤੁਸੀਂ ਵਿਰੋਧੀ ਧਿਰ 'ਚ ਥੋੜ੍ਹਾ ਬੈਠੇ ਹੋ, ਤੁਸੀਂ ਤਾਂ ਸੱਤਾ 'ਚ ਹੋ, ਤੁਸੀਂ ਤਾਂ ਪੈਨ ਹੀ ਚਲਾਉਣਾ ਜਾਂ ਤੁਸੀਂ ਤਫਤੀਸ਼ ਕਰਾਉਣ ਦੇ ਲਈ ਅਫਸਰਾਂ ਦੀ ਡਿਊਟੀ ਲਾਉਣੀ ਹੈ ਕਿ ਕਿੱਥੇ ਗੜਬੜੀ ਹੋਈ ਹੈ। ਜੇ ਗੜਬੜੀ ਕਿਸੇ ਨੇ ਕੀਤੀ ਹੈ ਤਾਂ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦੇ ਦਿਓ, ਜਾਂ ਪੰਜਾਬੀ 'ਚ ਕਹਿੰਦੇ ਆ ਕਿ ਟੰਗ ਦਿਓ ਕਾਂ ਮਾਰ ਕੇ, ਪਤਾ ਲੱਗ ਜੇ ਕਿਹੜੇ ਬਾਕੀ ਕਰਨ ਦੀ ਸੋਚ ਰਹੇ ਹੋ ਨਾ ਕਰਨ। ਤੁਸੀਂ ਵਾਰੀ-ਵਾਰੀ ਬਾਡੀਆਂ ਚੇਤੇ ਕਰਾ ਦਿੰਦੇ ਹੋ, ਪਰ ਬਾਡੀਆਂ ਤੇ ਹੁਣ ਤੱਕ ਕਾਰਵਾਈ ਕੀ ਹੋਈ ਹੈ? ਅਸੀਂ ਵੀ ਜਦੋਂ ਲਾਸਟ ਇੱਕ ਦੋ ਦਿਨਾਂ ਦਾ ਸੈਸ਼ਨ ਸੀ, ਲਾਲਜੀਤ ਸਿੰਘ ਭੁੱਲਰ ਹੋਰਾਂ ਨਾਲ ਜਦੋਂ ਇੰਟਰਵਿਊ ਕੀਤਾ, ਉਹਨਾਂ ਨੂੰ ਇਹ ਸਵਾਲ ਕੀਤਾ ਕਿ ਉਹ ਕਿੱਥੇ ਤੱਕ ਤਫਤੀਸ਼ ਪੁੱਜੀ, ਤੇ ਉਹਨਾਂ ਦਾ ਵੀ ਜਵਾਬ ਸੀ ਕਿ ਅਸੀਂ ਕਰ ਰਹੇ ਹਾਂ ਤੇ ਛੇਤੀ ਖੁਲਾਸਾ ਕਰਾਂਗੇ। ਹੁਣ ਜਿੱਥੋਂ ਤੱਕ ਰਹੀ ਗੱਲ ਅੱਜ ਦੀ ਗੱਲ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਤਾਂ ਇਹ ਵੀ ਕਿਹਾ ਗਿਆ ਮੁੱਖ ਮੰਤਰੀ ਵੱਲੋਂ, ਜਦੋਂ ਨਾਲ ਬਿਲਕੁਲ ਖੜੇ ਸੀ, ਜਦੋਂ ਮੁਰਦਾਬਾਦ ਦੀ ਨਾਅਰੇਬਾਜ਼ੀ ਹੋ ਰਹੀ ਸੀ ਸਪੀਕਰ ਸਾਹਿਬ ਦੇ ਮੂਹਰੇ ਖੜ੍ਹ ਕੇ ਕਾਂਗਰਸੀਆਂ ਵਿਧਾਇਕਾਂ ਦੇ ਵੱਲੋਂ, ਤਾਂ ਉਦੋਂ ਕਿਹਾ ਗਿਆ ਕਿ ਪ੍ਰਧਾਨ ਜੀ ਤੁਹਾਡੀ ਤਾਂ ਆਪਣੀ ਪਾਰਟੀ 'ਚ ਨਹੀਂ ਚੱਲਦੀ, ਤੁਸੀਂ ਕੀ ਕਰੋਗੇ ਅੱਗੇ ਗੱਲਬਾਤ ਜੇ ਉਹ। ਉਹਨਾਂ ਨੇ ਜਿਹੜੇ ਤਾਨੇ ਮਿਹਣੇ ਦਿੱਤੇ, ਲਾਂਭੇ ਦਿੱਤੇ, ਨਾਲ ਹੀ ਉਹਨਾਂ ਨੇ ਕਿਹਾ ਕਿ ਬਾਡੀਆਂ ਇੱਥੋਂ ਵੀ ਬਣਦੀਆਂ, ਭਦੌੜ ਵਾਲੀਆਂ ਬਾਡੀਆਂ ਦੀ ਹੋਰ ਬੜੀਆਂ ਉਦਾਹਰਨਾਂ ਦਿੱਤੀਆਂ ਕਿ ਰਾਜਸਥਾਨ ਕਿਵੇਂ ਜ਼ਰੂਰੀ ਸੀ। ਤਾਂ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਹਿਲਾਂ ਵੀ ਜਿਵੇਂ ਜਵਾਬ ਹਰ ਵਾਰ ਦੀ ਤਰ੍ਹਾਂ ਦਿੱਤਾ ਹੈ, ਅੱਜ ਵੀ ਇੱਕ ਚੈ- ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਇੱਕ ਵੀਡੀਓ ਪਾਈ ਹੈ, ਕਿਸੇ ਚੈਨਲ ਨਾਲ ਇੰਟਰਵਿਊ ਕਰ ਰਹੇ ਸੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਡੀਕਦੇ ਕਿਹਨੂੰ ਹੋ, ਤੁਸੀਂ ਕਾਰਵਾਈ ਕਰੋ ਨਾ, ਸੱਤਾ ਤੁਹਾਡੇ ਕੋਲ ਹੈ, ਮੈਂ ਬਿਲਕੁਲ ਤਿਆਰ ਬੈਠਾ ਔਰ ਮੈਂ ਕਿਸੇ ਦੇ ਡਰਿਆ ਨਹੀਂ ਡਰਨਾ। ਜੇ ਮੈਂ ਡਰਨਾ ਹੁੰਦਾ ਤੇ ਬਾਦਲਾਂ ਦੇ ਖਿਲਾਫ ਚੋਣ ਲੜਦਾ ਜਾਂ ਮੈਂ ਕਿਸੇ ਹੋਰ ਦੇ ਖਿਲਾਫ ਚੋਣ ਲੜਦਾ। ਇਸ ਤਰ੍ਹਾਂ ਦੀਆਂ ਗੱਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਕਾਊਂਟਰ ਦੇ ਤੌਰ ਤੇ ਦੱਸ ਦਿੱਤੀਆਂ ਗਈਆਂ ਨੇ, ਕਹਿ ਦਿੱਤੀਆਂ ਗਈਆਂ ਨੇ। ਸਵਾਲ ਸਭ ਤੋਂ ਵੱਡਾ ਇਹ ਹੈ ਕਿ ਮੁੱਦਾ ਚਾਹੇ ਸੁੱਖ ਵਿਲਾਸ ਨੂੰ ਢਾਉਣ ਜਾਂ ਕਿਰਾਏ ਤੇ ਦੇਣ ਦਾ ਹੋਵੇ, ਚਾਹੇ ਬੱਸਾਂ ਦੀਆਂ ਬਾਡੀਆਂ ਦੀ ਚੈਕਿੰਗ ਕਰਾਉਣ ਦਾ ਹੋਵੇ, ਜਾਂ ਫਿਰ ਕੋਈ ਹੋਰ ਘਪਲਿਆਂ ਦੀ ਤਫਤੀਸ਼ ਕਰਾਉਣ ਦਾ ਹੋਵੇ, ਤੇ ਹੁਣ aam aadmi party ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਭਾਈ ਸਰਕਾਰ ਤੁਹਾਡੀ ਹੈ, ਨਾ ਕਿ ਕਾਂਗਰਸੀਆਂ ਦੀ, ਨਾ ਕਿ ਅਕਾਲੀਆਂ ਦੀ, ਨਾ ਕਿ ਬੀਜੇਪੀ ਦੀ। ਸਰਕਾਰ ਤੁਹਾਡੀ ਹੈ। ਜਿਹੜੇ ਕੰਮ ਤੇ ਤੁਹਾਨੂੰ ਸ਼ੱਕ ਹੈ, ਸ਼ੰਕੇ ਨੇ, ਸ਼ਿਕਾਇਤਾਂ ਨੇ, ਉਹਨਾਂ ਸ਼ਿਕਾਇਤਾਂ ਦੇ ਆਧਾਰ ਤੇ ਆਪਣੇ ਸਹੀ ਸਮੇਂ ਦੇ ਵਿੱਚ, ਸੀਮਤ ਸਮੇਂ ਦੇ ਵਿੱਚ ਤਫਤੀਸ਼ ਕਰੋ, ਤਫਤੀਸ਼ ਨੂੰ ਅੱਗੇ ਤੋਰੋ ਤੇ ਉਸ ਦੇ ਉੱਤੇ ਕਾਨੂੰਨੀ ਬਣਦੀ ਕਾਰਵਾਈ ਕਰੋ, ਕਿਉਂਕਿ ਕਾਰਵਾਈ ਕਰੋਗੇ ਤੇ ਵਾਹ ਵਾਹ aam aadmi party ਦੀ ਹੋਣੀ ਹੈ, ਨਾ ਕਿ ਕਿਸੇ ਹੋਰ ਦੀ ਹੋਣੀ ਹੈ। ਨਾ ਉਸ ਵਿੱਚ ਬੀਜੇਪੀ ਪ੍ਰਧਾਨ ਦੀ ਵਾਹ ਵਾਹ ਹੋਣੀ ਹੈ, ਨਾ ਕਾਂਗਰਸ ਦੇ ਪ੍ਰਧਾਨ ਦੀ ਵਾਹ ਵਾਹ ਹੋਣੀ, ਨਾ ਸ਼੍ਰੋਮਣੀ ਅਕਾਲੀ ਦਲ ਦੇ, ਤੇ ਨਾ ਬਸਪਾ ਦੇ, ਤੇ ਨਾ ਹੀ ਖੱਬੇ ਪੱਖੀਆਂ ਪਾਰਟੀਆਂ ਦੇ ਪ੍ਰਧਾਨਾਂ ਦੀ ਵਾਹ ਵਾਹ ਹੋਣੀ ਹੈ। ਉਹ aam aadmi party ਦੇ ਜਿਹੜੇ ਹਾਰ ਪੈਣਗੇ ਉਹ ਵੀ ਪੈਸਿਆਂ ਵਾਲੇ, ਹੋਰ ਨਹੀਂ, ਮਤਲਬ ਫੁੱਲਾਂ ਵਾਲੇ ਹਾਰ ਪੈਣਗੇ ਜੇ ਤੁਸੀਂ ਕਾਰਵਾਈ ਕਰੋਗੇ। ਪਰ ਹਰ ਵਾਰ ਦੀ ਤਰ੍ਹਾਂ ਜੇ ਡਰਾਉਣਾ ਹੀ ਹੈ, ਜੇ ਸਿਰਫ ਇੱਕ ਡਰਾਉਣ ਦੇ ਵਾਸਤੇ ਇਹ ਗੱਲ ਕਹਿਣੀ ਹੈ ਮੀਡੀਆ ਵਿੱਚ ਜਾਂ ਪਬਲਿਕ ਪਲੇਟਫਾਰਮ ਦੇ ਉੱਤੇ, ਤਾਂ ਫਿਰ ਇਹ ਛੱਡਣਾ ਚਾਹੀਦਾ, ਜੇਕਰ ਨਹੀਂ ਉਸ ਦੇ ਵਿੱਚੋਂ ਕੁਝ ਨਿਕਲਦਾ।
ਸੰਦੀਪ, ਤੁਸੀਂ ਅੱਜ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੈ ਪ੍ਰੈਸ ਗੈਲਰੀ ਕਮੇਟੀ ਦੇ ਵਿੱਚ ਬਹਿ ਕੇ ਦੇਖੀ, ਤੁਸੀਂ ਸਾਰਾ ਸੈਸ਼ਨ ਲਾਈਵ ਦੇਖਿਆ, ਉਹਦੇ ਵਿੱਚ ਜਿਹੜੇ ਕਾਂਗਰਸੀ ਨੂੰ ਜਿਹੜਾ ਸਮਾਂ ਦਿੱਤਾ ਗਿਆ ਸੀਗਾ ਬੋਲਣ ਦਾ ਵੀ ਤੁਹਾਨੂੰ ਕਿਸੇ ਨੂੰ ਦਸ ਮਿੰਟ, ਕਿਸੇ ਨੂੰ ਵੀਹ ਮਿੰਟ, ਨਾ ਪ੍ਰਤਾਪ ਸਿੰਘ ਬਾਜਵਾ ਬੋਲੇ, ਜੋ ਨਾ ਸੁਖਪਾਲ ਸਿੰਘ ਖਹਿਰਾ ਬੋਲੇ, ਮੁਰਦਾਬਾਦ ਮੁਰਦਾਬਾਦ। ਬਾਹਰ ਆ ਕੇ ਮੀਡੀਆ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ, ਐਂ ਬੋਲਿਆ ਐਂ ਬੋਲਿਆ। ਇਹੀ ਗੱਲ ਉਹ ਅੰਦਰ ਜਾ ਕੇ ਕਰ ਦਿੰਦੇ, ਪਰ ਬਾਹਰ ਆ ਕੇ ਉਹਨੂੰ ਬੋਲਣ ਦੀ ਕੀ ਲੋੜ ਹੈਗੀ ਹੈ?
ਮੌਕਾ ਕੌਣ ਦੇ ਰਿਹਾ ਸੱਤਾ ਧਿਰ ਨੂੰ? ਇੱਕ ਪਾਸੇ ਤਾਂ ਤੁਸੀਂ ਆਪਣੀ ਇੱਕ ਪੋਜੀਸ਼ਨ, ਆਪਣਾ ਇੱਕ ਸਟੈਂਡ ਕਲੀਅਰ ਕਰਨਾ ਹੈ। ਮੀਡੀਆ ਵਿੱਚ ਆ ਕੇ ਪ੍ਰਤਾਪ ਸਿੰਘ ਬਾਜਵਾ ਜੋ ਬੋਲੇ, ਉਹ ਬਿਲਕੁਲ ਜੈਨੂਅਨ ਸਵਾਲ ਉਹਨਾਂ ਨੇ ਚੁੱਕੇ ਆ ਕਿ ਮੁੱਖ ਮੰਤਰੀ ਕਰ ਕੀ ਰਹੇ ਆ ਔਰ ਉਹ ਇਹ ਕਿਸ ਦੇ ਇਸ਼ਾਰੇ ਤੇ ਚੱਲਦੇ ਆ, ਕਿਵੇਂ ਚੱਲਦੇ ਆ। ਉਹਨਾਂ ਨੇ ਮੁੱਖ ਮੰਤਰੀ ਨੂੰ ਕਈ ਤਰ੍ਹਾਂ ਦੇ ਵਿਸ਼ਲੇਸ਼ਣ ਵੀ ਵਿਸ਼ੇਸ਼ਣ ਵੀ ਜਿਹੜੇ ਦਿੱਤੇ ਹੋਏ ਆ ਕਿ ਉਹ ਕਿਹੜੇ ਕਿਹੜੇ ਉਹਨਾਂ ਦੇ ਨਾਮ ਅੱਗੇ ਲਾ ਦਿੰਦੇ ਆ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਜਿਹੜੀਆਂ ਗੱਲਾਂ ਮੀਡੀਆ ਕੋਲ ਆ ਕੇ ਕੀਤੀਆਂ ਗਈਆਂ, ਜਦੋਂ ਤੁਹਾਨੂੰ ਤੁਹਾਡੀ ਪਾਰਟੀ ਦੇ ਜਿਹੜੀ ਮੁੱਖ ਸੱਤਾ ਵਿਰੋਧੀ ਧਿਰ ਦੇ ਵਿੱਚ ਹੈ ਕਾਂਗਰਸ ਪਾਰਟੀ, ਅਠਾਰਾਂ ਵਿਧਾਇਕ ਨੇ, ਪੰਦਰਾਂ ਤੋਂ ਵੀਹ ਮਿੰਟ ਵਾਰ-ਵਾਰ ਸਪੀਕਰ ਦੇ ਵੱਲੋਂ ਸਮਾਂ ਅਨਾਉਂਸ ਕੀਤਾ ਗਿਆ। ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੁਸੀਂ ਬੋਲੋ, ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਬੋਲਿਆ ਗਿਆ, ਸੁਖਪਾਲ ਸਿੰਘ ਖਹਿਰਾ ਦਾ ਨਾਮ ਬੋਲਿਆ ਗਿਆ, ਪਰ ਕਾਂਗਰਸ ਪਾਰਟੀ ਨੇ ਕਿਸੇ ਇੱਕ ਨੇ ਤਾਂ ਡਿਸੀਜਨ ਲੈਣਾ ਨਹੀਂ ਸੀ। ਆਪਸ ਵਿੱਚ ਗੁਫ਼ਤਗੂ ਵੀ ਕੀਤੀ ਗਈ ਕਿ ਹੁਣ ਕੀ ਕਰੀਏ, ਕਿਉਂਕਿ ਸਮਾਂ ਅਨਾਉਂਸ ਕੀਤਾ ਜਾ ਰਿਹਾ। ਪਰ ਉੱਥੇ ਕਾਂਗਰਸੀਆਂ ਦਾ, ਵਿਧਾਇਕਾਂ ਦਾ ਫਰਜ਼ ਬਣਦਾ ਸੀ ਕਿ ਸਾਹਮਣੇ, ਕਿਉਂਕਿ ਵਾਰੀ-ਵਾਰੀ ਮੁੱਖ ਮੰਤਰੀ ਵੀ ਕਹਿੰਦੇ ਆ ਕਿ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾਓ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਇੱਥੇ ਕੋਈ ਘੋਲ ਲੜਨ ਥੋੜ੍ਹੀ ਆਇਆ ਕਿ ਜਾਂ ਡਾਇਲੋਗ ਬੋਲਣ ਆਇਆ ਫਿਲਮ ਦੇ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਇਹ ਤਾਂ ਸਪੀਕਰ ਤੁਹਾਡੇ ਸਾਰਿਆਂ ਦੇ ਕੋਲ ਹੈ, ਅੱਜ ਮਾਈਕ ਦਿੱਤਾ ਜਾਂਦਾ, ਸਮਾਂ ਦਿੱਤਾ ਜਾਂਦਾ, ਉੱਥੇ ਬੋਲਣਾ ਚਾਹੀਦਾ ਸੀ। ਜੇਕਰ ਕਾਂਗਰਸ ਦੇ ਵਿਧਾਇਕ ਵਿਰੋਧੀ ਧਿਰ ਦੀ ਭੂਮਿਕਾ ਇਸ ਢੰਗ ਨਾਲ ਨਿਭਾਉਣਗੇ, ਇਕੱਲੇ ਮੁਰਦਾਬਾਦ ਦੇ ਨਾਅਰਿਆਂ ਨਾਲ ਨਹੀਂ ਸਰਨਾ, ਅੰਦਰ ਬਹਿ ਕੇ ਬੋਲਣਾ ਪੈਣਾ। ਫਲੋਰ ਦੇ ਉੱਤੇ ਪਤਾ ਲੱਗਣਾ ਕਿ ਤੁਹਾਡੇ 'ਚ ਕਿੰਨਾ ਦਮ ਹੈ, ਕਿਹੜੇ ਕਿਹੜੇ ਸਵਾਲ ਖੜੇ ਕਰਨ ਵਾਲੇ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ aam aadmi party ਦੀ ਸਰਕਾਰ ਜਿਹੜੇ ਲੀਹ ਦੇ ਉੱਤੇ ਚੱਲਣੀ ਚਾਹੀਦੀ ਸੀ, ਜਿਹੜੇ ਵਾਅਦੇ ਕੀਤੇ ਗਏ ਲੋਕਾਂ ਨਾਲ ਹਾਲੇ ਪੂਰੇ ਨਹੀਂ ਹੋਏ, ਸਾਰੇ ਦੇ ਸਾਰੇ ਪੂਰੇ ਨਹੀਂ ਹੋਏ, ਤੇ ਵਿਰੋਧੀ ਧਿਰ ਨੂੰ ਕਿਹੜੇ ਪੂਰੇ ਹੋਏ ਆ, ਕਿਹੜੇ ਨਹੀਂ ਹੋਏ, ਉਹਦਾ ਸਾਰਾ ਲੇਖਾ ਜੋਖਾ ਵਿਧਾਨ ਸਭਾ 'ਚ ਕਰਨਾ ਚਾਹੀਦਾ। ਕਿਉਂਕਿ ਡਿਮਾਂਡ ਹਮੇਸ਼ਾ ਇਹ ਰਹਿੰਦੀ ਹੈ ਕਿ ਲੱਖਾਂ ਰੁਪਈਏ ਇੱਕ ਦਿਨ ਦੇ ਖਰਚ ਹੋ ਜਾਂਦੇ ਆ, ਤੇ ਜਦੋਂ ਅਸੀਂ ਵਿਧਾਨ ਸਭਾ ਦੇ ਵਿੱਚ ਮਿਲ ਰਹੇ ਸਮੇਂ ਨੂੰ ਯੂਟਿਲਾਈਜ਼ ਨਹੀਂ ਕਰਨਾ, ਉਹਨੂੰ ਨਹੀਂ ਵਰਤਣਾ, ਤੇ ਫਿਰ ਵਰਤੇਗਾ ਕੌਣ? ਉਹਨਾਂ ਨੂੰ ਕੋਈ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਿਆ ਇਸ ਕਰਕੇ ਤਾਂ ਨਹੀਂ ਭੇਜਿਆ ਕਿ ਉੱਥੇ ਸਿਰਫ ਮੁਰਦਾਬਾਦ ਹੀ ਕਰਨੀ ਹੈ, ਇਸ ਕਰਕੇ ਵੀ ਭੇਜਿਆ ਕਿ ਉੱਥੇ ਭਾਈ ਆਪਣੀ ਗੱਲ ਰੱਖੋ। ਇਹਨਾਂ ਨੂੰ ਗੱਲ ਰੱਖਣੀ ਚਾਹੀਦੀ ਸੀ, ਜਿਹੜਾ ਸਮਾਂ ਅਜਾਈਂ ਗਵਾ ਦਿੱਤਾ ਉਹਨਾਂ ਨੇ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ, ਇਹ ਨਹੀਂ ਸੀ ਕਰਨਾ ਚਾਹੀਦਾ। ਕਾਂਗਰਸ ਦੇ ਵਿਧਾਇਕਾਂ ਨੂੰ, ਚਾਹੇ ਸੁਖਪਾਲ ਸਿੰਘ ਖਹਿਰਾ ਆਪਣੇ ਸਵਾਲਾਂ ਦੇ ਕਰਕੇ ਜਾਣੇ ਜਾਂਦੇ ਆ ਵਿਧਾਨ ਸਭਾ 'ਚ, ਚਾਹੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਉਹ ਤਾਂ ਹੈ ਹੀ ਵਿਰੋਧੀ ਧਿਰ ਦੇ ਨੇਤਾ ਵਿਧਾਨ ਸਭਾ ਦੇ ਅੰਦਰ, ਉਹਨਾਂ ਨੂੰ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਖਾਸ ਕਰਕੇ, ਇਹਨਾਂ ਤਿੰਨਾਂ ਲੀਡਰਾਂ ਨੂੰ ਜਿਹੜਾ ਸਮਾਂ ਮਿਲ ਰਿਹਾ ਸੀ ਉਸ ਦੇ ਉੱਤੇ ਆਪਣੀ ਗੱਲ ਰੱਖਣੀ ਚਾਹੀਦੀ ਸੀ, ਬੋਲਣਾ ਚਾਹੀਦਾ ਸੀ। ਤੇ ਹੋ ਸਕਦਾ ਜੇਕਰ ਫਲੋਰ ਦੇ ਉੱਤੇ ਗੱਲ ਰੱਖਦੇ ਹੋ ਵੱਖਰੀ ਗੱਲ ਹੈ, ਕਿ ਕੈਮਰਿਆਂ ਦਾ ਫੋਕਸ ਜਦੋਂ ਸੱਤਾ ਧਿਰ ਦੇ ਵਿਧਾਇਕ ਬੋਲਦੇ ਆ, ਮੁੱਖ ਮੰਤਰੀ ਸਾਹਿਬ ਬੋਲਦੇ ਆ, ਮੰਤਰੀ ਬੋਲਦੇ ਆ, ਤਾਂ ਤਸਵੀਰ ਵੱਡੀ ਕਰਕੇ ਦਿਖਾਈ ਜਾਂਦੀ ਹੈ। ਬੇਸ਼ੱਕ ਦੀ ਵਿਰੋਧੀ ਧਿਰ ਦੇ ਜਦੋਂ ਵਿਧਾਇਕ ਬੋਲਦੇ ਆ, ਤਸਵੀਰ ਭਾਵੇਂ ਦੂਰੋਂ ਦਿਖਾਈ ਜਾ ਰਹੀ ਹੋਵੇ, ਪਰ ਤੁਹਾਡੀ ਕਹੀ ਹੋਈ ਗੱਲ ਅਸਰ ਰੱਖਣੀ ਚਾਹੀਦੀ ਹੈ। ਉਹ ਗੱਲਾਂ ਕਰਨੀਆਂ ਬਣਦੀਆਂ ਸੀ ਜਿਹੜੀਆਂ ਉਹਨਾਂ ਨੇ ਨਹੀਂ ਕੀਤੀਆਂ। ਜੇਕਰ ਉਹ ਅੱਜ ਕਰ ਦਿੰਦੇ ਤਾਂ ਹੋ ਸਕਦਾ ਤਸਵੀਰ ਕੁਝ ਹੋਰ ਹੁੰਦੀ। ਪਰ ਕਾਵਾਂ ਰੋਲੀ ਦੇ ਵਿੱਚ ਇਸੇ ਤਰੀਕੇ ਨਾਲ ਸਮਾਂ ਜਾਈ ਕਰ ਦੇਣਾ, ਸਿਰਫ ਮੁਰਦਾਬਾਦ ਹੀ ਕਰੀ ਜਾਣੀ, ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਜਿਹੜਾ ਅੱਜ ਦਾ ਦਿਨ ਖਤਮ ਹੋਇਆ, ਜਿਹੜਾ ਵਿਧਾਨ ਸਭਾ ਦਾ ਬਜਟ ਇਸ ਇਜਲਾਸ ਹੈਗਾ, ਕਿ ਜਿਹੜੀ ਪਾਰਟੀ ਹੈ, aam aadmi party ਹੈ ਜਾਂ ਜਿਹੜੀ ਸੱਤਾਧਿਰ ਪਾਰਟੀ ਹੈ, ਉਹ ਵਿਰੋਧੀ ਧਿਰ ਤੇ ਹਾਵੀ ਰਹੀ?
ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਾਰਵਾਈ ਆਉਂਦੇ ਆਉਂਦੇ ਆ ਜੋ ਜੋ ਕੀਤਾ, ਕਿਉਂਕਿ ਮੁੱਖ ਮੰਤਰੀ ਸਾਹਿਬ, ਮੈਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਜਦੋਂ ਹੀ ਉਹ ਖੜੇ ਹੁੰਦੇ ਸੀ ਆਪਦੇ ਬੈਂਚ ਤੋਂ ਬੋਲਣ ਦੀ ਖਾਤਰ, ਤਾਂ ਉਹ ਇੱਕ ਤਾਲੇ ਵਾਲੀ ਜਿੰਦਰੇ ਵਾਲੀ ਗੱਲ ਕਰ ਦਿੰਦੇ ਸੀ ਜਿਹਦੇ ਤੇ ਹਾਸਾ ਵੀ ਪੈ ਜਾਂਦਾ ਸੀ। ਹੋ ਸਕਦਾ ਕਈ ਲੋਕਾਂ ਨੇ ਘਰੇ ਬੈਠੇ ਨੇ ਤਾੜੀਆਂ ਵੀ ਮਾਰੀਆਂ ਹੋਣ ਕਿ ਸਵਾਦ ਆ ਗਿਆ। ਪਰ ਜਿਹੜੀ ਗੱਲ ਕਰਕੇ ਵਿਰੋਧੀ ਧਿਰ ਹਾਵੀ ਹੋਣ ਦਿੱਤਾ ਗਿਆ, ਮੈਂ ਇੱਥੇ ਕਹੂੰਗਾ ਕਿ ਵਿਰੋਧੀ ਧਿਰ ਨੇ ਹਾਵੀ ਹੋਣ ਦਿੱਤਾ ਸੱਤਾ ਧਿਰ ਨੂੰ, ਤਾਂ ਹੀ ਕਿ ਜਿਹੜਾ ਸਾਰਾ ਦਾ ਸਾਰਾ ਸਮਾਂ ਸੀ ਉਹ ਵਿਧਾਇਕ ਬੋਲਦੇ ਰਹੇ, ਮੁੱਖ ਮੰਤਰੀ ਸਾਹਿਬ ਕੁਝ ਬੋਲੇ, ਕੁਝ ਮੰਤਰੀਆਂ ਨੇ ਵੀ ਵਿੱਚ ਆਪਣੀ ਗੱਲ ਕਹੀ, ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਵਿੱਚੋਂ ਇੱਕ ਸਨ। ਜੇਕਰ ਵਿਰੋਧੀ ਧਿਰ ਆਪਣੀ ਦਿੱਤਾ ਹੋਇਆ ਜਿਹੜਾ ਉਹਨਾਂ ਨੂੰ ਮਿਲਿਆ ਸਮਾਂ ਉਸ ਨੂੰ ਸਹੀ ਢੰਗ ਦੇ ਨਾਲ ਵਰਤ ਲੈਂਦੀ ਤੇ ਹੋ ਸਕਦਾ aam aadmi party ਕੋਲ ਕੋਈ ਜਵਾਬ ਨਾ ਹੁੰਦਾ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਮੀਡੀਆ ਕੋਲ ਆ ਕੇ ਗੱਲਬਾਤ ਤੱਕ ਕਹੀ ਹੈ, ਜਾਂ ਸ਼ੁਭ ਕਰਨ ਦੀ ਗੱਲ ਹੋਵੇ ਜਾਂ ਫਿਰ ਕਿਸਾਨਾਂ ਦੇ ਮੰਗਾਂ ਦੀ ਗੱਲ ਹੋਵੇ ਜਾਂ ਗੜੇਮਾਰੀ ਹੋ ਰਹੀ ਹੈ, ਹੋਰ ਬਹੁਤ ਮੁੱਦੇ ਆ ਜਿਨ੍ਹਾਂ ਦੇ ਉੱਤੇ ਜਿਹੜੀਆਂ ਗੱਲਾਂ ਕਹੀਆਂ ਕਿ ਕਿਸਾਨਾਂ ਨਾਲ ਜੋ ਜੋ ਹੋ ਰਿਹਾ, ਔਰ ਇਹ ਵਿਚੋਲੇ ਦੀ ਭੂਮਿਕਾ ਨਿਭਾ ਰਹੇ ਆ ਨਾ ਕਿ ਵਕੀਲ ਦੀ। ਔਰ ਵਿਚੋਲਾ ਵੀ ਬਣ ਕੇ ਕਿਸ ਦੇ ਪੱਖ ਵਿੱਚ ਭੁਗਤ ਰਿਹਾ ਮੁੱਖ ਮੰਤਰੀ bhagwant mann, ਇਸ ਦੀ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਜ਼ਿਕਰ ਕੀਤਾ ਮੀਡੀਆ ਦੇ ਕੋਲ, ਪਰ ਜੇਕਰ ਅੰਦਰ ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੁੰਦਾ ਤੇ ਗੱਲ ਹੋਰ ਹੋਣੀ ਸੀ, ਫਿਰ ਸੱਤਾ ਧਿਰ ਨੇ ਇੰਨਾ ਹਾਵੀ ਨਹੀਂ ਸੀ ਹੋਣਾ ਜਿੰਨਾ ਕੁ ਅੱਜ ਉਹ ਹਾਵੀ ਹੋ ਪਾਏ ਹੈ।
ਇਹ ਤੇ ਰਹੀ ਗੱਲ ਬਜਟ ਇਜਲਾਸ ਦੀ। ਦੂਜੀ ਜਿਹੜੀ ਆਪਾਂ ਚਰਚਾ ਕਰਾਂਗੇ, ਜਿਹੜਾ ਅੱਜ ਕਤਲ ਹੋਇਆ ਮੋਹਾਲੀ ਦੇ ਵਿੱਚ, ਹਾਲਾਂਕਿ ਦੋ ਚਾਰ ਦਿਨ ਪਹਿਲਾਂ ਵੀ ਇੱਕ ਆਪ ਆਗੂ ਦਾ ਕਤਲ ਹੁੰਦਾ ਹੈ। ਪੁਲਿਸ ਦਾ ਫੇਲੀਅਰ ਹੈ, ਸੀ I D ਦੀ ਨਾਕਾਮੀ ਹੈ, ਇਹਨਾਂ ਨੂੰ ਪਤਾ ਨਹੀਂ ਚੱਲ ਰਿਹਾ ਵੀ ਹੋ ਕੀ ਰਿਹਾ ਪੰਜਾਬ ਦੇ ਵਿੱਚ। ਦੋ ਜਾਂ ਤਿੰਨ ਦਿਨ ਦੇ ਵਿੱਚ ਇੱਕ ਨਾ ਇੱਕ ਮਰਡਰ ਦੀ ਗੱਲ ਬਾਹਰ ਆ ਜਾਂਦੀ ਹੈਗੀ ਹੈ।
ਬਹੁਤ ਸਾਰੇ ਕਤਲ ਜਿਹੜੇ ਕਹਿ ਦਿੰਦੇ ਨੇ ਕਿ ਆਪਾਂ ਰੰਜਿਸ਼ ਦੇ ਵਿੱਚ ਹੁੰਦੇ ਆ ਜਾਂ ਫਿਰ ਕੋਈ ਨਾ ਕੋਈ ਲਾਗ ਡਾਟ ਹੁੰਦੀ ਹੈ ਉਹਦੇ 'ਚ ਹੁੰਦੇ ਆ, ਉਦੋਂ ਤਾਂ ਸਟੇਟ ਹੈ ਜਿਹੜੀ ਸਰਕਾਰ ਹੈ ਜਾਂ ਪੁਲਿਸ, ਉਹ ਇੱਕ ਉਹਨਾਂ ਲਈ ਸੌਖਾ ਹੁੰਦਾ ਬਿਆਨ ਕਿ ਇਹਦਾ ਕੋਈ ਪੋਲੀਟੀਕਲ ਮੋਟਿਵ ਨਹੀਂ ਸੀ ਜਾਂ ਪੋਲੀਟੀਕਲ ਕਤਲ ਨਹੀਂ ਹੈ। ਪਹਿਲੀ ਗੱਲ ਤਾਂ ਕੋਈ ਪੋਲੀਟੀਕਲ ਪਾਰਟੀ ਅੱਜ ਤੱਕ ਮੰਨੀ ਨਹੀਂ ਕਿ ਪੋਲੀਟੀਕਲ ਕਤਲ ਹੁੰਦੇ ਆ, ਚਾਹੇ ਉਹ ਪੰਜਾਬ ਹੈ ਜਾਂ ਫਿਰ ਪੂਰੇ ਦੇਸ਼ ਦੀ ਅਸੀਂ ਗੱਲ ਕਰੀਏ। ਜਿਹੜੇ ਇਹ ਕਤਲ ਹੋਇਆ ਜਾਂ ਅੱਜ ਵਾਲੀ ਤਾਜ਼ਾ ਘਟਨਾ, ਜਦੋਂ ਇਹ ਕਤਲ ਕੀਤਾ ਗਿਆ ਦਿਨ ਦਿਹਾੜੇ ਗੋਲੀ ਚੱਲੀ ਹੈ। ਬਾਅਦ ਵਿੱਚ ਪੁਲਿਸ ਕੀ ਪ੍ਰਾਪਤੀ ਦੱਸਦੀ ਹੈ, ਮੋਹਾਲੀ ਦੇ ਐਸਐਸਪੀ ਹੋਣ ਜਾਂ ਕੋਈ ਹੋਰ ਹੋਵੇ ਜਾਂ ਜਿੱਥੇ ਵੀ ਵਾਰਦਾਤ ਹੁੰਦੀ ਹੈ, ਜਿਵੇਂ ਤਰਨਤਾਰਨ ਦੇ ਵਿੱਚ ਤਾਂ aam aadmi party ਦੇ ਵਿਧਾਇਕ ਨੇ ਕਿਹਾ ਕਿ ਸਾਡਾ ਜੁਝਾਰ ਜੁਝਾਰੂ ਜਿਹੜਾ ਆਗੂ ਸੀ aam aadmi party ਦਾ, ਜਿਸ ਨੂੰ ਦਿਨ ਦਿਹਾੜੇ ਮਾਰ ਦਿੱਤਾ ਗਿਆ।
ਹਾਲਾਂਕਿ ਪੁਲਿਸ ਨੇ ਉੱਥੇ ਇਹ ਕਿਹਾ ਕਿ ਇਹਦਾ ਪੋਲੀਟੀਕਲ ਲੀਡਰੀ ਨਾਲ ਜਾਂ ਆਗੂ ਹੋਣ ਨਾਲ ਜਾਂ aam aadmi party ਦੇ ਆਗੂ ਹੋਣ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕੋਈ ਹੋਰ ਗਵਾਹੀ ਦਿੱਤੀ ਸੀ ਉਹਨਾਂ ਨੇ, ਉਹਦੇ ਵਿੱਚ ਹੋਇਆ ਕਤਲ ਹੈ। ਉੱਥੇ ਤਾਂ ਪੱਲਾ ਝਾੜ ਲਿਆ ਐਵੇਂ ਕਹਿ ਕੇ, ਪਰ ਹਰ ਥਾਂ ਜਿਹੜਾ ਕਤਲ ਹੁੰਦਾ ਉਹਨੂੰ ਕੋਈ ਗੈਂਗਵਾਰ ਦੱਸ ਦੇਵੇ, ਕੋਈ ਹੋਰ ਰੰਜਿਸ਼ ਦੱਸ ਦੇਵੇ, ਇਸ ਦੇ ਨਾਲ ਗੱਲ ਨਹੀਂ ਬਣਦੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਜਗ੍ਹਾ ਦੇ ਉੱਤੇ ਜਿਹੜਾ ਇਹ ਮਾਲ ਹੈ ਜਾਂ ਸੀ ਪੀ ਸੱਠ ਸੱਤ ਵਾਲਾ ਜਿਹੜਾ ਸੈਕਟਰ ਹੈ, ਇੱਥੇ ਹੀ ਥੋੜ੍ਹੇ ਦਿਨ ਪਹਿਲਾਂ ਬੰਟੀ ਬੈਂਸ ਨਾਮੀ ਗੀਤਕਾਰ ਨੇ, ਪ੍ਰੋਡਿਊਸਰ ਨੇ, ਉਹਨਾਂ ਦੇ ਉੱਤੇ ਜਿਹੜਾ ਇੱਕ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ। ਹਾਲਾਂਕਿ ਉਦੋਂ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਤਰ੍ਹਾਂ ਦੇ ਨਾਲ ਜਿਹੜਾ ਥ੍ਰੈਟ ਆ ਜਾਂਦਾ, ਜਿਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਉਹ ਵੀ ਦਿਨ ਦਿਹਾੜੇ, ਇੱਕ ਤਾਂ ਉਹ ਨਾਲ ਹੈ ਪੰਜ ਸੌ ਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਇਹ ਦੂਜੀ ਵਾਰਦਾਤ ਹੋ ਜਾਂਦੀ ਹੈ। ਉਦੋਂ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੱਜ ਜਾਨੀ ਨੁਕਸਾਨ ਵੀ ਹੋ ਗਿਆ। ਪਰ ਜਿਹੜੇ ਕਤਲ ਹੋ ਰਹੇ ਆ ਜਾਂ ਫਿਰ ਅਟੈਕ ਕੀਤੇ ਜਾਂਦੇ ਆ, ਇਸ ਦੇ ਲਈ ਇੱਕ ਗੱਲ ਤਾਂ ਕਲੀਅਰ ਹੈ ਕਿ ਜਿਹੜੇ ਵੀ ਸ਼ੂਟਰ ਆਉਂਦੇ ਆ ਜਾਂ ਹਮਲਾਵਰ ਆਉਂਦੇ ਆ, ਉਹਨਾਂ ਨੂੰ ਇੱਕ ਗੱਲ ਕਲੀਅਰ ਹੈ ਕਿ ਅਸੀਂ ਆਪਣਾ ਕੰਮ ਕਰਨਾ ਹੈ, ਪੁਲਿਸ ਨੇ ਬਾਅਦ ਚ ਫੜਨਾ ਫੜ ਲੂਗੀ, ਜੇਲ੍ਹਾਂ 'ਚ ਰਹਿਣਾ ਕਿਹੜਾ ਵੱਡੀ ਗੱਲ ਹੈ। ਇਸ ਤਰ੍ਹਾਂ ਦੀ ਜਿਹੜੀ ਜੁਰਤ ਕਿਉਂ ਵੱਧ ਗਈ ਆ ਉਹਨਾਂ ਦੀ? ਚਾਹੇ ਉਹ ਵਰਤੇ ਜਾ ਰਹੇ ਆ ਮੁੰਡੇ, ਚਾਹੇ ਉਹਨਾਂ ਨੂੰ ਕਹਿ ਲਈਏ ਕਿ ਕਿਵੇਂ ਨਾ ਕਿਵੇਂ ਮਾੜੇ ਸਿਸਟਮ ਦਾ ਸ਼ਿਕਾਰ ਹੋ ਜਾਂਦੇ ਆ, ਪਰ ਉਹਨਾਂ ਨੂੰ ਇਹ ਕਹਿ ਕੇ ਬਰੀ ਨਹੀਂ ਕੀਤਾ ਜਾ ਸਕਦਾ ਕਿ ਉਹਨਾਂ ਦੀ ਬੇਰੁਜ਼ਗਾਰੀ ਸੀ ਜਾਂ ਉਹਨਾਂ ਨੂੰ ਨਜਾਇਜ਼ ਉਹਨਾਂ ਨੂੰ ਫਾਇਦਾ ਚੁੱਕਿਆ ਗਿਆ। ਹੌਲੀ ਜਿਵੇਂ ਅੱਜ ਕੱਲ੍ਹ ਪੰਜਾਬੀ ਫਿਲਮਾਂ ਬੜੀਆਂ ਹਿੱਟ ਹੋ ਜਾਂਦੀਆਂ ਇਹੋ ਜਿਹੀਆਂ ਕਿ ਕਿਵੇਂ ਹਾਲਾਤ ਨੇ ਮਜਬੂਰ ਕੀਤਾ ਜੀ, ਨੌਜਵਾਨ ਇਸ ਪਾਸੇ ਧੱਕੇ ਗਏ ਜੀ। ਸਾਰੇ ਤਾਂ ਨਹੀਂ ਧੱਕੇ ਗਏ, ਬਹੁਤ ਜਣੇ ਬੇਰੁਜ਼ਗਾਰ ਹੈ। ਉਸ ਦੇ ਲਈ ਬੇਰੁਜ਼ਗਾਰੀ ਕਿਵੇਂ ਖਤਮ ਹੋਵੇ ਇਹਦੇ ਲਈ ਲੜਨਾ ਚਾਹੀਦਾ, ਨਾ ਕਿ ਇਸ ਪਾਸੇ ਦਾ ਜਾਣਾ ਚਾਹੀਦਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਜਿਨ੍ਹਾਂ ਨੇ ਤਾਂ ਅੰਜਾਮ ਦੇਣੇ ਆ, ਜਿਵੇਂ ਵੀ ਉਸ ਸਿਸਟਮ ਦੇ ਵਿੱਚ ਵੜ ਗਏ, ਗਰਕ ਹੋ ਗਏ, ਉਹਨਾਂ ਨੇ ਤੇ ਆਪਦਾ ਕੰਮ ਕਰਤਾ, ਪਰ ਉਹਨਾਂ ਦੇ ਹੌਸਲੇ ਕਿਉਂ ਵੱਧਦੇ ਜਾ ਰਹੇ ਆ? ਸਭ ਤੋਂ ਵੱਡੀ ਗੱਲ ਇਹ ਹੈ, ਪੰਜਾਬ ਪੁਲਿਸ ਡੀਜੀਪੀ ਤੋਂ ਲੈ ਕੇ ਸਿਪਾਹੀ ਤੱਕ ਜਿੱਥੇ ਕੰਮ ਕਰਨ ਦੀ ਲੋੜ ਹੈ ਉੱਥੇ ਕਿਉਂ ਨਹੀਂ ਹੋ ਰਿਹਾ? ਜੇਕਰ ਨਹੀਂ ਹੋ ਰਿਹਾ, ਇਸੇ ਕਰਕੇ ਨਤੀਜੇ ਆ ਸਾਹਮਣੇ। ਇਹ ਜਿਹੜੀ ਕਤਲੋ ਗਾਰਤ ਹੈ, ਜਿਸ ਤਰ੍ਹਾਂ ਦੀਆਂ ਵਾਰਦਾਤਾਂ, ਹੌਸਲੇ ਬੁਲੰਦ ਉਹਨਾਂ ਦੇ ਕਰ ਰਹੇ ਆ ਜਿਹੜੇ ਹਮਲੇ ਕਰਾਉਂਦੇ ਆ, ਜਿਹੜੇ ਫਰੌਤੀਆਂ ਮੰਗਦੇ ਨੇ ਜਾਂ ਹੋਰ ਕਈ ਕਾਰਨ ਹੋ ਸਕਦੇ ਆ। ਤਾਂ ਜਿਹੜਾ ਇਹ ਵਾਰਦਾਤ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਹੀ ਦੂਜੀ ਵਾਰਦਾਤ ਹੋ ਜਾਣੀ ਐਡੀ ਵੱਡੀ, ਉਹ ਵੀ ਦਿਨ ਦਿਹਾੜੇ, ਤਾਂ ਫਿਰ ਆਪਣੇ ਆਪ ਨੂੰ ਆਮ ਪੰਜਾਬੀ, ਆਮ ਨਾਗਰਿਕ ਆ ਜਿਹੜਾ, ਉਹ ਕਿਵੇਂ ਮਹਿਫੂਜ਼ ਮਹਿਸੂਸ ਕਰੂਗਾ? ਉਹ ਤਾਂ ਉਹਨੂੰ ਤਾਂ ਡਰ ਹਮੇਸ਼ਾ ਹੀ ਬਣਿਆ ਰਹਿਣਾ। ਹੋ ਸਕਦਾ ਜਿਹੜਾ ਬੇਬਾਕੀ ਨਾਲ ਆਪਣੀ ਗੱਲ ਰੱਖਦਾ, ਚਾਹੇ ਉਹ ਪੋਲੀਟੀਕਲ ਲੀਡਰ ਹੋਵੇ, ਚਾਹੇ ਕੋਈ ਪੱਤਰਕਾਰ ਹੋਵੇ, ਕੱਲ੍ਹ ਨੂੰ ਤਾਂ ਫਿਰ ਕੋਈ ਵੀ ਸ਼ਿਕਾਰ ਹੋ ਸਕਦਾ ਗੋਲੀ ਦਾ। ਫਿਰ ਤਾਂ ਇਹ ਕਿਹਾ ਜਾਊਗਾ ਕਿ ਇਹਦੀ ਕਿਸੇ ਨਾਲ ਰੰਜਿਸ਼ ਹੋਊਗੀ ਜੀ, ਲਾਗ ਡਾਟ ਹੋਊਗੀ, ਪਰ ਉਹਨਾਂ ਦੀ ਸੇਫਟੀ ਦਾ ਪ੍ਰਬੰਧ ਕਿਹਨੇ ਕਰਨਾ? ਉਹ ਸਟੇਟ ਨੇ ਕਰਨਾ, ਉਹ ਸਰਕਾਰ ਨੇ ਕਰਨਾ, ਉਹ ਪੁਲਿਸ ਨੇ ਕਰਨਾ, ਜਿਹੜੇ ਕਿ ਉਹ ਫੇਲ ਨਜ਼ਰ ਆ ਰਿਹਾ, ਚਾਹੇ ਉਸ ਦੇ ਵਿੱਚ ਇੰਟੈਲੀਜੈਂਸ ਦੀ ਫੇਲੀਅਰ ਹੋਵੇ ਤੇ ਚਾਹੇ ਕੋਈ ਹੋਰ ਗੱਲ ਹੋਵੇ। ਦਿਨ ਦਿਹਾੜੇ ਇੱਕੋ ਥਾਂ ਦੇ ਉੱਤੇ ਥੋੜ੍ਹੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਣੀਆਂ, ਗੋਲੀਆਂ ਚੱਲਣਾ ਆਮ ਹੋ ਜਾਵੇ, ਤਾਂ ਫਿਰ ਇਸ ਗੱਲ ਨੂੰ ਲੈ ਕੇ ਪੰਜਾਬੀ ਆ ਜਿਹੜੇ ਜ਼ਰੂਰ ਕਿਤੇ ਨਾ ਕਿਤੇ ਸਹਿਮ ਦੇ ਮਾਹੌਲ 'ਚ ਵੀ ਜਾਂਦੇ ਆ। ਤੇ ਕੁਝ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਸਵਾਲ ਕਰਨਾ ਹੀ ਕਰਨਾ ਮਾੜੀ ਗੱਲ ਦੇ ਉੱਤੇ, ਉਹ ਫਿਰ ਸਵਾਲ ਵੀ ਕਰਨਗੇ, ਫਿਰ ਇਸ ਦਾ ਜਵਾਬ ਦੇਣਾ ਪੈਂਦਾ, ਤੇ ਫਿਰ ਉਹ ਜਵਾਬ ਦੇਣਾ ਜਦੋਂ ਔਖਾ ਹੋ ਜਾਵੇ ਤੇ ਫਿਰ ਕਈ ਵਾਰੀ ਚਾਹੇ ਉਹ ਵਿਧਾਨ ਸਭਾ ਦੇ ਅੰਦਰ ਕੋਈ ਜਵਾਬ ਦੇ ਰਿਹਾ ਤੇ ਚਾਹੇ ਬਾਹਰ ਦੇ ਰਿਹਾ, ਫਿਰ ਐਂ ਬਸ ਇਸ਼ਾਰੇ ਹੀ ਕਰਦਾ ਕਿ ਮੈਂ ਮੈਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਕਿਉਂ ਦਿਆਂ, ਫਿਰ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ।
ਇੱਕ ਗੱਲ ਤੁਸੀਂ ਵੀ ਨੋਟ ਕੀਤੀ ਹੋਣੀ ਹੈ, ਪੁਲਿਸ ਫੜ ਲੈਂਦੀ ਹੈ, ਉਪਲਬਧੀ ਦੱਸ ਦਿੰਦੀ ਹੈ ਵੀ ਅਸੀਂ ਜਿਨ੍ਹਾਂ ਨੇ ਸ਼ੂਟ ਕੀਤਾ ਸੀ, ਇਹ ਸ਼ੂਟਰ ਸੀ, ਅਸੀਂ ਉਹਨੂੰ ਫੜ ਲਿਆ।
ਪਰ ਅਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਰਵਾਇਆ ਕਿਹਨੇ ਆ। ਜਿਵੇਂ ਮੂਸੇਵਾਲੇ ਦੀ ਗੱਲ ਕਰੀਏ, ਫੜ ਲਏ ਸਾਰੇ, ਫੜ ਲਏ ਸ਼ੂਟਰ ਫੜ ਲਏ, ਪਰ ਅਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਜਾਂ ਉਹਨਾਂ ਨੂੰ ਫੜਿਆ ਨਹੀਂ ਹੈਗਾ ਜਿਹੜੇ ਜਿਨ੍ਹਾਂ ਨੇ ਕੰਮ ਕਰਵਾਇਆ ਹੁੰਦਾ, ਜਿਹੜੇ ਉਹਨਾਂ ਦੇ ਪਿੱਛੇ ਹੁੰਦੇ ਨੇ। ਪੁਲਿਸ ਉਹਨਾਂ ਤੱਕ ਕਿਉਂ ਨਹੀਂ ਪਹੁੰਚ ਕਰਦੀ ਹੈਗੀ?
ਜਿੱਥੋਂ ਤੱਕ ਰਹੀ ਗੱਲ ਸਿੱਧੂ ਮੂਸੇਵਾਲਾ ਕੇਸ ਦੀ, ਉੱਥੇ ਤਾਂ ਜਿਹੜੇ ਵੀ ਨਾਮੀ ਗੈਂਗਸਟਰ ਨੇ ਉਹਨਾਂ ਨੇ ਆਪ ਹੀ ਕਬੂਲ ਲਿਆ ਕਿ ਅਸੀਂ ਉਹ ਪੁਲਿਸ ਨੇ ਨਹੀਂ ਲੱਭੇ ਕਿ ਕਿਹਦਾ ਕਿਹਨੇ ਕਰਾਇਆ, ਉਹ ਤੇ ਆਪ ਹੀ ਕਬੂਲਿਆ ਗਿਆ। ਇਸੇ ਕਰਕੇ ਕਹਿ ਦਿੱਤਾ ਗਿਆ, ਵੱਡੀਆਂ ਵੱਡੀਆਂ ਸੁਰਖੀਆਂ ਬਣੀਆਂ। ਉਹ ਰੀਜ਼ਨ ਕੋਈ ਵੀ ਹੋਣ, ਸਿਕਿਉਰਿਟੀ ਲੀਕ ਹੋਣੀ, ਉਹਨੂੰ ਨਸ਼ਰ ਕਰਨਾ, ਕਿਸ ਕਿਸ ਨੇ ਕੀਤਾ, ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਵੀ ਜੱਗ ਜ਼ਾਹਰ ਕੀਤੀਆਂ ਨੇ ਗੱਲਾਂ, ਹੋਰ ਨਾ ਬਾਕੀਆਂ ਸਾਰਿਆਂ ਨੇ ਵੀ ਕੀਤੀਆਂ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਕਿ ਪੁਲਿਸ ਜਦੋਂ ਉਪਲਬਧੀ ਗਿਣਾਉਂਦੀ ਹੈ ਕਿ ਸਾਡੀ ਆ ਪ੍ਰਾਪਤੀ ਹੈ ਜੀ, ਇੰਨੇ ਘੰਟਿਆਂ ਦੇ ਵਿੱਚ ਅਸੀਂ ਸ਼ੂਟਰ ਕਾਬੂ ਕਰ ਲਏ, ਇੰਨੇ ਘੰਟਿਆਂ ਦੇ ਵਿੱਚ ਅਸੀਂ ਉਹਨੂੰ ਕਾਬੂ ਕਰ ਲਿਆ, ਫੜ ਲਿਆ, ਚਾਹੇ ਕੋਈ ਚੋਰੀ ਦੀ ਵਾਰਦਾਤ ਹੋਵੇ, ਚਾਹੇ ਉਹ ਲੁੱਟ ਦੀ ਵਾਰਦਾਤ ਹੋਵੇ, ਚਾਹੇ ਕਤਲੋ ਗਾਰਤ ਦੀ ਹੋਵੇ, ਪੁਲਿਸ ਇਹ ਕਹਿ ਦਿੰਦੀ ਹੈ ਗੱਲ ਠੀਕ ਹੈ ਕਿ ਅਸੀਂ ਇਹ ਫੜ ਲਿਆ ਬੰਦੇ, ਪਰ ਜੜ੍ਹ ਤੱਕ ਤਾਂ ਤਾਂ ਜਾਇਆ ਜਾਵੇਗਾ ਜੇਕਰ ਜੜ੍ਹ ਤੱਕ ਜਾਣ ਦੀ ਇੱਛਾ ਹੋਵੇ। ਜਿਹੜੇ ਕੇਸਾਂ ਦੇ ਵਿੱਚ ਪੰਜਾਬ ਪੁਲਿਸ ਦੀ ਜੜ੍ਹ ਤੱਕ ਜਾਣ ਦੀ ਇੱਛਾ ਹੁੰਦੀ ਵੀ ਹੈ, ਜੇਕਰ ਉਸ ਦੇ ਵਿੱਚ ਸਿਆਸੀ ਦਬਾਅ ਹੋਣ ਜਾਂ ਹੋਰ ਮਾਇਆ ਦਾ ਖੇਡ ਚੱਲ ਜਾਂਦਾ, ਦਿਮਾਗ ਖਰਾਬ ਹੋ ਜਾਂਦਾ, ਲਾਲਚ ਵੱਧ ਜਾਣ, ਤਾਂ ਫਿਰ ਉੱਥੇ ਜੜ੍ਹ ਤੇ ਨਹੀਂ ਜਾਇਆ ਜਾਂਦਾ। ਫਿਰ ਜਿਹੜੇ ਸ਼ੂਟਰ ਹੁੰਦੇ ਆ ਉਹਨਾਂ ਨੂੰ ਫੜ ਕੇ ਕਾਬੂ ਕਰ ਲਿਆ ਜਾਂਦਾ। ਦੋ ਚਾਰ ਦਿਨ ਇਸ ਦੇ ਉੱਤੇ ਚਰਚਾ ਹੁੰਦੀ ਹੈ, ਸੁਰਖੀਆਂ ਬਣਦੀਆਂ ਨੇ, ਉਦੋਂ ਬਾਅਦ ਭੁੱਲ ਭੁਲਾ ਜਾਂਦਾ ਮਸਲਾ ਕਿਹਨੇ ਕਿਹਦੇ ਨਾਲ ਕੀ ਕੀਤਾ ਸੀ। ਉਹ ਵੱਖਰੀ ਗੱਲ ਹੈ ਕਿ ਜਿੱਥੇ ਥੋੜ੍ਹਾ ਕੋਈ ਨਾਮੀ ਚਿਹਰਾ ਹੋਵੇ, ਜਿਸ ਨਾਲ ਵੱਡੀ ਕੋਈ ਦੁਰਘਟਨਾ ਵਾਪਰ ਗਈ ਹੋਵੇ ਜਾਂ ਕਤਲ ਹੋ ਗਿਆ ਹੋਵੇ, ਉਸ ਦਾ ਮਸਲਾ ਥੋੜ੍ਹੇ ਸਾਲਾਂ ਦੇ ਲਈ ਚੱਲਦਾ ਰਹਿੰਦਾ, ਅਤੇ ਜਿਹੜਾ ਕੋਈ ਆਮ ਘਰ ਦਾ ਮਾਰਿਆ ਜਾਵੇ ਜਾਂ ਕੋਈ ਇੰਨਾ ਚਰਚਿਤ ਨਾ ਹੋਵੇ, ਉਹ ਦੋ ਚਾਰ ਚਰਚਾ ਹੁੰਦੀ ਹੈ ਦੋ ਚਾਰ ਦਿਨ, ਉਸ ਤੋਂ ਬਾਅਦ ਭੁੱਲ ਭੁਲਾ ਜਾਂਦਾ ਕਿ ਕੋਈ ਕਤਲ ਵੀ ਹੋਇਆ ਸੀ, ਕੋਈ ਵਾਰਦਾਤ ਵੀ ਹੋਈ ਸੀ, ਅਤੇ ਪੁਲਿਸ ਨੂੰ ਜਿਹੜਾ ਉਹ ਆਰਾਮ ਕਰਨ ਦਾ ਮੌਕਾ ਮਿਲ ਜਾਂਦਾ। ਅਤੇ ਇੱਥੇ ਲੋਕਾਂ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦੀ ਕੋਈ ਇੱਕ ਸੰਸਥਾ ਖੜ੍ਹੀ ਹੋਵੇ ਜਾਂ ਫਿਰ ਕੋਈ ਪੋਲੀਟੀਕਲ ਪਾਰਟੀਆਂ। ਹਾਲਾਂ ਉਹੀ ਗੱਲ ਆ ਜਾਂਦੀ ਹੈ ਨਾ ਕਿ ਵਿਰੋਧੀ ਧਿਰ ਨੂੰ ਜਿਹੜਾ ਟਾਈਮ ਮਿਲਿਆ ਸੀ ਉਸ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਸੀ, ਐਕਸਪੋਜ਼ ਕੀਤਾ ਜਾ ਸਕਦਾ ਸੀ ਕਿ ਕਿਹਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕਿਵੇਂ ਨਿਭਾਉਣੀ ਚਾਹੀਦੀ ਹੈ। ਇਹ ਵਿਰੋਧੀ ਧਿਰ ਦਾ ਹੀ ਕੰਮ ਹੁੰਦਾ ਜਾਂ ਫਿਰ ਪੱਤਰਕਾਰ ਭਾਈਚਾਰੇ ਦਾ ਕੰਮ ਹੁੰਦਾ। ਇੱਥੇ ਕਲਮਾਂ ਵੀ ਸੌਂ ਜਾਂਦੀਆਂ ਅਤੇ ਇੱਥੇ ਫਿਰ ਸਿਸਟਮ ਜੋ ਵਿਰੋਧੀ ਧਿਰ ਦਾ ਉਹ ਵੀ ਕਿਵੇਂ ਚੁੱਪ ਹੋ ਜਾਂਦਾ ਜਾਂ ਫਿਰ ਨਾਅਰੇਬਾਜ਼ੀ ਮੁਰਦਾਬਾਦ ਤੋਂ ਇਲਾਵਾ ਕੁਝ ਨਹੀਂ ਬੋਲਿਆ ਜਾਂਦਾ। ਜੇਕਰ ਇਹ ਸਮੇਂ ਮਿਲਦੇ ਆ ਜਿੱਥੇ ਵੀ ਗੱਲ ਕਹਿਣ ਦਾ, ਤੇ ਉੱਥੇ ਸਮੇਂ ਨੂੰ ਜ਼ਰੂਰ ਵਰਤਣਾ ਚਾਹੀਦਾ, ਚਾਹੇ ਉਹ ਕਿਤੇ ਵੀ ਸਮਾਂ ਮਿਲ ਰਿਹਾ ਹੋਵੇ। ਪਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਚਿੰਤਾ ਦਾ ਵਿਸ਼ਾ ਨੇ। ਪੰਜਾਬ ਪੁਲਿਸ ਨੂੰ ਆਪਣੀ ਜਵਾਬ ਤਲਬੀ ਉਹ ਜ਼ਰੂਰ ਦੇਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ, ਇੱਥੋਂ ਤੱਕ ਕਿ ਜੇਕਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਕ੍ਰਾਈਮ ਰੇਟ ਜਦੋਂ ਗੱਲ ਚੱਲਦੀ ਹੈ ਨਾ ਤਾਂ ਉਦੋਂ ਪੰਜਾਬ ਦੇ ਮੰਤਰੀ ਵੀ ਉੱਠ ਖੜ੍ਹਦੇ ਆ ਕਿ ਯੂਪੀ ਬਿਹਾਰ ਜਾ ਕੇ ਦੇਖ ਲਓ ਕੀ ਕੀ ਹੁੰਦਾ ਹੈ, ਉਦਾਹਰਨਾਂ ਦਿੱਤੀਆਂ ਜਾਂਦੀਆਂ। ਯੂਪੀ ਬਿਹਾਰ ਤੋਂ ਕੀ ਕਿਸੇ ਨੇ ਲੈਣਾ ਪੰਜਾਬ ਦੇ ਲੋਕਾਂ ਨੇ? ਜਿਹੜੇ ਇੱਥੇ ਰੋਜ਼ ਦੀ ਦਿਹਾੜੀ ਕੰਮ ਕਰਦੇ ਨੇ, ਵਿਚਰਦੇ ਨੇ, ਚਾਹੇ ਵਿਦੇਸ਼ ਤੋਂ ਇੱਥੇ ਆਉਂਦੇ ਆ ਥੋੜ੍ਹੇ ਦਿਨਾਂ ਲਈ ਜਾਂ ਇੱਥੇ ਹੀ ਸਾਰਾ ਦਿਨ ਰਹਿੰਦੇ ਆਪਣੇ ਕਾਰੋਬਾਰ 'ਚ, ਉਹਨਾਂ ਨੂੰ ਤੁਸੀਂ ਕਿੰਨਾ ਸੁਰੱਖਿਅਤ ਰੱਖਿਆ ਹੋਇਆ? ਜਵਾਬ ਸਵਾਲ ਇਸ ਦਾ ਦੇਣਾ ਚਾਹੀਦਾ, ਸਵਾਲ ਦਾ ਜਵਾਬ, ਨਾ ਕਿ ਕਿਸੇ ਹੋਰ ਸੂਬੇ ਦੀ ਉਦਾਹਰਨ ਦੇਣੀ ਚਾਹੀਦੀ ਹੈ।
ਚਲੋ, ਬਹੁਤ ਸ਼ੁਕਰੀਆ। ਅਸੀਂ ਅੱਜ ਇਹ ਦੋ ਵਿਸ਼ਿਆਂ ਤੇ ਗੱਲ ਕੀਤੀ। ਤੁਹਾਨੂੰ ਇਹ ਸਾਡੇ ਚਰਚਾ ਕਿਵੇਂ ਲੱਗੀ, ਆਪਣੀ ਰਾਏ ਸਾਨੂੰ ਜ਼ਰੂਰ ਭੇਜੋ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।